ਜੈਵਿਕ ਖੇਤੀ ਅੱਜ ਹਰ ਕਿਸਾਨ ਦੀ ਜ਼ਰੂਰਤ ਬਣ ਗਈ ਹੈ। ਫਸਲਾਂ ਵਿੱਚ ਜ਼ਹਿਰਾਂ ਅਤੇ ਰਸਾਇਣਿਕ ਖਾਦਾਂ ਦੀ ਅੰਧਾਧੁੰਦ ਵਰਤੋਂ ਕਰਕੇ ਸਾਡੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ। ਇਸੇ ਕਰਕੇ ਹੁਣ ਕਿਸਾਨਾਂ ਨੂੰ ਜੈਵਿਕ ਢੰਗਾਂ ਨਾਲ ਖੇਤੀ ਕਰਨ ਦੀ ਲੋੜ ਹੈ। ਜੈਵਿਕ ਖੇਤੀ ਵਿੱਚ ਜਿਣਸਾਂ ਦਾ ਮੰਡੀਕਰਨ ਬਹੁਤ ਵਧੀਆ ਢੰਗ ਨਾਲ ਹੋ ਜਾਂਦਾ ਹੈ ਅਤੇ ਕੀਮਤ ਵੀ ਜ਼ਿਆਦਾ ਮਿਲਦੀ ਹੈ।
ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਖੋਸਾ ਪਾਂਡੋ, ਜ਼ਿਲ੍ਹਾ ਮੋਗਾ ਜੀ। ਅਸੀਂ ਇੱਥੇ ਖੋਸਾ ਪਾਂਡੋ ਦੇ ਵਿੱਚ ਲਗਭਗ ਸਤਾਰਾਂ ਏਕੜ ਦੇ ਵਿੱਚ ਔਰਗੈਨਿਕ ਖੇਤੀ ਕਰਦੇ ਹੈਗੇ ਆ ਜੀ। ਇਹ ਜੋ ਔਰਗੈਨਿਕ ਖੇਤੀ ਦਾ ਕੰਮ ਹੈਗਾ ਜੀ, ਸੰਤ ਗਿਆਨੀ ਗੁਰਮੀਤ ਸਿੰਘ ਜੀ ਦੀ ਰਹਿਨਮਾਈ ਹੇਠ ਹੋ ਰਿਹਾ ਜੀ। ਅਸੀਂ ਇੱਥੇ ਖੇਤੀ ਦੇ ਵਿੱਚ ਜਿਵੇਂ ਸੀਜ਼ਨ ਵਾਈਜ਼ ਸਾਰੀਆਂ ਫਸਲਾਂ ਉਗਾਉਂਦੇ ਹੈਗੇ ਆ ਜੀ, ਜਿੱਦਾਂ ਕਣਕ ਹੋ ਗਈ ਜੀ, ਝੋਨਾ ਹੋ ਗਈ, ਉਹ ਵੀ ਅਸੀਂ ਔਰਗੈਨਿਕ ਹੀ ਰੱਖਦੇ ਹੈਗੇ ਆ ਜੀ। ਬਾਕੀ ਸੀਜ਼ਨ ਦੀਆਂ ਜੋ ਸਾਰੀਆਂ ਸਬਜ਼ੀਆਂ ਹੁੰਦੀਆਂ ਜੀ, ਉਹ ਵੀ ਅਸੀਂ ਸੀਜ਼ਨ ਮੁਤਾਬਕ ਉਗਾਉਂਦੇ ਹੈਗੇ ਆ ਜੀ। ਉਸ ਤੋਂ ਬਿਨਾਂ ਅਸੀਂ ਹਲਦੀ ਉਗਾਉਂਦੇ ਹੈਗੇ ਆ ਜੀ ਔਰਗੈਨਿਕ ਦੇ ਵਿੱਚ, ਕਮਾਦ ਹੁੰਦਾ ਜੀ ਸਾਡੇ ਕੋਲੇ। ਔਰ ਜਿਹੜਾ ਇਹ ਕਮਾਦ ਹੋ ਗਿਆ, ਹਲਦੀ ਹੋ ਗਈ, ਜਾਂ ਮੰਨ ਲਓ ਕਣਕ ਹੋ ਗਿਆ, ਝੋਨਾ ਹੋ ਗਿਆ ਜੀ, ਇਹਨਾਂ ਨੂੰ ਅਸੀਂ ਸਿੱਧਾ ਮੰਡੀਕਰਨ ਨਹੀਂ ਕਰਦੇ ਜੀ, ਇਹਨਾਂ ਨੂੰ ਅਸੀਂ ਪ੍ਰੋਸੈਸ ਕਰਕੇ ਫਿਰ ਇਹਨਾਂ ਦਾ ਹੀ ਮਾਰਕੀਟ ਕਰਦੇ ਹੈਗੇ ਆ ਜੀ। ਬਾਕੀ ਜੋ ਇੱਥੇ ਗਰੁੱਪ ਸਾਡੇ ਨਾਲ ਨੌਜਵਾਨ ਜੁੜੇ ਹੋਏ ਆ ਜੀ, ਬੀਬੀਆਂ ਵੀ ਹੈਗੀਆਂ ਅਤੇ ਨੌਜਵਾਨ ਵੀ ਹੈਗੇ ਆ ਜੀ। ਉਹਦੇ ਵਿੱਚ ਅਸੀਂ ਖੇਤੀ ਤੋਂ ਇਲਾਵਾ ਅਸੀਂ ਇੱਥੇ ਮਸ਼ੀਨਰੀ ਬੈਂਕ ਦਾ ਵੀ ਕੰਮ ਕਰ ਰਹੇ ਹੈਗੇ ਆ ਜੀ। ਮਸ਼ੀਨਰੀ ਬੈਂਕ ਦੇ ਵਿੱਚ ਸਾਡੇ ਕੋਲੇ ਤਕਰੀਬਨ ਤਿੰਨ ਬੇਲਰ ਹੈਗੇ ਆ ਜੀ, ਔਰ ਪਰਾਲੀ ਨੂੰ ਸੰਭਾਲਣ ਵਾਸਤੇ ਹਰ ਤਰ੍ਹਾਂ ਦੀ ਮਸ਼ੀਨਰੀ ਉਪਲਬਧ ਆ ਜੀ। ਉਹ ਮਸ਼ੀਨਰੀ ਅਸੀਂ ਮਤਲਬ ਨੇੜੇ ਦੇ ਕਿਸਾਨਾਂ ਨੂੰ ਜੀ ਵਾਜਬ ਰੇਟਾਂ 'ਤੇ ਮੁਹੱਈਆ ਕਰਾਉਂਦੇ ਆ ਜੀ। ਮਤਲਬ ਸੰਤ ਜੀ ਦਾ ਉਪਰਾਲਾ ਹੈਗਾ ਵੀ ਪਰਾਲੀ ਨੂੰ ਘੱਟ ਤੋਂ ਘੱਟ ਅੱਗ ਲੱਗੇ ਹੈਗੇ ਅਤੇ ਮਤਲਬ ਵਾਤਾਵਰਨ ਸਾਫ਼ ਰਹੇ ਜੀ। ਔਰਗੈਨਿਕ ਖੇਤੀ ਵੱਲ ਸੰਤ ਜੀ ਨੇ ਦੇਖਿਆ ਕਿ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਹੈਗੀਆਂ ਜੀ। ਉਸ ਤੋਂ ਮੰਨ ਲਓ ਸੰਤ ਜੀ ਨੇ ਇਕੱਠੇ ਨੌਜਵਾਨਾਂ ਨੂੰ ਇਕੱਠੇ ਕੀਤਾ ਅਤੇ ਇੱਧਰ ਔਰਗੈਨਿਕ ਖੇਤੀ ਵੱਲ ਪ੍ਰੇਰਿਤ ਕੀਤਾ ਜੀ। ਬਾਕੀ ਬਾਬਾ ਜੀ ਜਿੱਦਾਂ ਸਪੋਰਟਸ ਦੇ ਕੰਮ ਕਰਦੇ ਹੈਗੇ ਆ ਜੀ, ਉਹ ਖਿਡਾਰੀਆਂ ਦੀ ਡਾਈਟ ਵੱਲ ਧਿਆਨ ਦਿੱਤਾ ਕਿ ਖਿਡਾਰੀਆਂ ਨੂੰ ਚੰਗੀ ਡਾਈਟ ਕਿੱਦਾਂ ਉਪਲਬਧ ਹੋ ਸਕਦੀ ਹੈਗੀ ਹੈ ਜੀ। ਵੱਡਾ ਕਾਰਨ ਇਹ ਰਿਹਾ ਕਿ ਮਤਲਬ ਜ਼ਹਿਰਾਂ ਬਹੁਤ ਆਪਾਂ ਵਰਤਣ ਲੱਗ ਗਏ ਹੈਗੇ ਜੀ ਖੇਤੀ ਦੇ ਵਿੱਚ, ਉਹਦੇ ਕਾਰਨ ਬਿਮਾਰੀਆਂ ਜ਼ਿਆਦਾ ਹੋ ਰਹੀਆਂ ਜੀ। ਔਰਗੈਨਿਕ ਖੇਤੀ ਦੇ ਵਿੱਚ ਮੰਨ ਲਓ ਜਿੱਦਾਂ ਕੋਈ ਬਿਮਾਰੀਆਂ ਦਾ ਹਮਲਾ ਹੁੰਦਾ ਹੈਗਾ ਜੀ, ਉਹਦੇ ਲਈ ਅਸੀਂ ਦੇਸੀ ਮੰਨ ਲਓ ਬਣਾਉਂਦੇ ਹੈਗੇ ਆ, ਜਿੱਦਾਂ ਨਿੰਮ ਦੀ ਹੋ ਗਈ ਜੀ, ਧਤੂਰੇ ਦੀ ਹੋ ਗਈ, ਉਹ ਕੀੜੇ ਮਾਰ ਦਵਾਈਆਂ ਵਾਸਤੇ। ਉਹਦੇ ਨਾਲ ਇਹ ਤਾਂ ਹੈ ਵੀ ਮੰਨ ਲਓ ਕੀੜੇ ਮਰਦੇ ਤਾਂ ਹੈ ਨਹੀਂ ਗੇ, ਪਰ ਉਹਨਾਂ ਦੀ ਰੋਕਥਾਮ ਕੁਛ ਹੱਦ ਤੱਕ ਹੋ ਜਾਂਦੀ ਹੈਗੀ ਹੈ ਜੀ। ਬਾਕੀ ਜਿੱਦਾਂ ਉਹਨੂੰ ਗਰੋਥਿੰਗ ਗਰੋਥ ਵਾਸਤੇ ਮੰਨ ਲਓ ਅਸੀਂ ਜੀਵ ਅੰਮ੍ਰਿਤ ਬਣਾਉਂਦੇ ਹੈਗੇ ਆ ਜੀ। ਬਾਕੀ ਬਿਜਾਈ ਤੋਂ ਪਹਿਲਾਂ, ਸਬਜ਼ੀ ਦੀ ਬਿਜਾਈ ਤੋਂ ਪਹਿਲਾਂ ਜਾਂ ਕਿਸੇ ਵੀ ਫਸਲ ਦੀ ਬਿਜਾਈ ਤੋਂ ਪਹਿਲਾਂ ਅਸੀਂ ਰੂੜੀ ਖਾਦ ਦੀ ਵਰਤੋਂ ਕਰਦੇ ਹੈਗੇ ਆ ਜੀ। ਅਤੇ ਬਾਕੀ ਮੰਨ ਲਓ ਅਸੀਂ ਇਹਦੇ ਵਿੱਚ ਹਰੀ ਖਾਦ ਵੀ ਮਤਲਬ ਵਿੱਚ ਵਹਾਈ ਕਰਦੇ ਹੈਗੇ ਆ ਜੀ, ਹਰੀ ਖਾਦ ਬਣਾਉਣ ਵਾਸਤੇ ਜੀ। ਹਰੀ ਖਾਦ ਦਾ ਇੱਦਾਂ ਹੈਗਾ ਜੀ, ਜਿੱਦਾਂ ਮੰਨ ਲਓ ਆਪਾਂ ਖੇਤ ਖਾਲੀ ਹੈਗਾ ਜੀ, ਉਹਦੇ ਵਿੱਚ ਜੰਤਰ ਬੀਜਤੇ ਜੀ ਜਾਂ ਮੂੰਗੀ ਬੀਜਤੀ ਜੀ, ਅਤੇ ਉਸ ਨੂੰ ਜਦੋਂ ਮੰਨ ਲਓ ਆਪਾਂ ਫਸਲ ਬਿਜਾਈ ਕਰਨੀ, ਉਸ ਤੋਂ ਪਹਿਲਾਂ ਉਹਨੂੰ ਵਿੱਚ ਹੀ ਵਾਹ ਦੇਣਾ ਹੈਗਾ ਜੀ। ਇਸ ਤਰ੍ਹਾਂ ਮਤਲਬ ਜ਼ਮੀਨ ਨੂੰ ਤਾਕਤ ਮਿਲਦੀ ਹੈ, ਹਰੀ ਖਾਦ ਤਿਆਰ ਕਰ ਲੈਂਦੇ ਆ ਜੀ। ਬਾਕੀ ਅਸੀਂ ਮਤਲਬ ਗੜੋਇਆਂ ਦੀ ਖਾਦ ਵੀ ਤਿਆਰ ਕਰਕੇ ਲੋੜ ਮੁਤਾਬਕ ਪਾਉਂਦੇ ਹੈਗੇ ਆ ਜੀ। ਬਾਕੀ ਜਿੱਦਾਂ ਸੁੰਡੀ ਦੀ ਰੋਕਥਾਮ ਲਈ ਟਰੈਪ ਵਗੈਰਾ ਵੀ ਲਾਉਂਦੇ ਹੈਗੇ ਆ ਜੀ ਅਸੀਂ, ਮੰਨ ਲਓ ਕੁਛ ਹੱਦ ਤੱਕ ਉਹਦੇ ਨਾਲ ਮਤਲਬ ਘੱਟ ਜਾਂਦੀ ਹੈਗੀ ਬਿਮਾਰੀ ਜੀ। ਜਿਹੜੀ ਜੈਵਿਕ ਖੇਤੀ ਜਾਂ ਔਰਗੈਨਿਕ ਖੇਤੀ ਹੈਗੀ ਹੈ ਜੀ, ਇਹਦਾ ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈ ਜੀ, ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ ਜੀ। ਆਪਾਂ ਵਧੀਆ ਮਤਲਬ ਸਬਜ਼ੀ, ਵਧੀਆ ਭੋਜਨ ਖਾਵਾਂਗੇ, ਵਧੀਆ ਕਣਕ ਬਿਨਾਂ ਰੇਹ ਸਪਰੇਅ ਤੋਂ ਕਣਕ ਹੋਊਗੀ ਜੀ, ਅਤੇ ਆਪਣਾ ਸਰੀਰ ਸਹੀ ਰਹੂਗਾ ਜੀ। ਜੇ ਸਰੀਰ ਸਹੀ ਰਹੂਗਾ ਤਾਂ ਸਭ ਤੋਂ ਵੱਡੀ ਕਮਾਈ ਇਹੀ ਹੈ ਜੀ। ਪੈਸਾ ਤਾਂ ਆਪਾਂ ਮਤਲਬ ਹੋਰ ਤਰੀਕਿਆਂ ਨਾਲ ਵੀ ਬਹੁਤ ਕਮਾ ਸਕਦੇ ਹੈਗੇ ਆ ਜੀ। ਬਾਕੀ ਇਹਦੇ ਨਾਲ ਆਪਣਾ ਜਿਹੜਾ ਖੇਤ ਹੈਗਾ ਜੀ, ਉਹ ਜ਼ਹਿਰ ਮੁਕਤ ਰਹਿੰਦਾ ਹੈਗਾ ਜੀ। ਬਾਕੀ ਜਿਹੜਾ ਵਾਤਾਵਰਨ ਮੰਨ ਲਓ ਵੀ ਵਾਤਾਵਰਨ ਵੀ ਸਹੀ ਰਹਿੰਦਾ ਹੈਗਾ ਜੀ। ਜਦੋਂ ਆਪਾਂ ਜ਼ਿਆਦਾ ਕੈਮੀਕਲ ਯੂਜ਼ ਕਰਾਂਗੇ ਜੀ, ਉਹਦੇ ਨਾਲ ਆਪਣੇ ਵਾਤਾਵਰਨ ਨੂੰ ਵੀ ਨੁਕਸਾਨ ਹੁੰਦਾ ਹੈਗਾ। ਜਿੱਦਾਂ ਆਪਣੇ ਪੰਛੀ ਹੈਗੇ ਆ ਜੀ, ਉਹ ਵੀ ਦੇਖੋ ਹੁਣ ਪੰਛੀ ਅਲੋਪ ਹੁੰਦੇ ਜਾ ਰਹੇ ਹੈਗੇ ਆ ਜੀ। ਜੈਵਿਕ ਖੇਤੀ ਦੇ ਵਿੱਚ ਜਿੱਦਾਂ ਨਦੀਨਾਂ ਦੀ ਰੋਕਥਾਮ ਲਈ ਤਾਂ ਸਭ ਤੋਂ ਜਿਹੜਾ ਹੈਗਾ ਕਾਰਗਰ ਤਰੀਕਾ ਹੈਗਾ ਗੁਡਾਈ ਹੈਗੀ ਜੀ, ਕਿਉਂਕਿ ਇਹਦੇ ਵਿੱਚ ਕੈਮੀਕਲ ਤਾਂ ਕੋਈ ਵਰਤਣਾ ਨਹੀਂ ਹੁੰਦਾ ਹੈਗਾ ਜੀ। ਬਸ ਇਹਦਾ ਕਾਰਗਰ ਤਰੀਕਾ ਗੁਡਾਈ ਹੈਗਾ, ਗੋਡੀ ਕਰਨੀ ਪੈਂਦੀ ਹੈਗੀ ਹੈ ਜੀ ਫਸਲ ਨੂੰ। ਇਸ ਤਰੀਕੇ ਨਾਲ ਹੀ ਆਪਾਂ ਮੰਨ ਲਓ ਇਸ ਨੂੰ ਨਦੀਨਾਂ ਤੋਂ ਮੁਕਤ ਕਰ ਸਕਦੇ ਹਾਂ ਜੀ ਜ਼ਮੀਨ ਨੂੰ।
ਮੇਰਾ ਨਾਮ ਗੁਰਪ੍ਰੀਤ ਸਿੰਘ ਪੰਜਗਰਾਈ ਤੇ ਅਸੀਂ ਅੱਜ ਬੈਠੇ ਹਾਂ ਖੋਸਾ ਪਾਂਡੋ ਪਿੰਡ, ਜ਼ਿਲ੍ਹਾ ਮੋਗਾ ਦਾ ਇਹ ਪਿੰਡ ਹੈਗਾ ਜੀ। ਇੱਥੇ ਅਸੀਂ ਨੌਜਵਾਨ ਰਲ ਕੇ ਕੁਦਰਤੀ ਖੇਤੀ ਕਰਦੇ ਹਾਂ ਤੇ ਨਾਲ ਹੀ ਇਸ ਦੀ ਮਾਰਕੀਟਿੰਗ ਕਰਦੇ ਹਾਂ। ਅਸੀਂ ਦੋ ਹਜ਼ਾਰ ਸੋਲਾਂ 'ਚ ਖੋਸਾ ਪਾਂਡੋ ਵਿੱਚ ਕੁਦਰਤੀ ਖੇਤੀ ਸ਼ੁਰੂ ਕੀਤੀ ਸੀ, ਪਰ ਜਿਹੜਾ ਹੁਣ ਦਾ ਟਾਈਮ ਹੈਗਾ, ਮੈਂ ਇਹ ਕਹਿੰਦਾ ਵੀ ਜਿਹੜੇ ਵੀ ਛੋਟੇ ਕਿਸਾਨ ਹੈਗੇ ਨੇ, ਉਹ ਸ਼ੁਰੂਆਤ ਦੇ ਵਿੱਚ ਆਪਣੇ ਘਰ ਲਈ ਪਹਿਲਾਂ ਸ਼ੁਰੂਆਤ ਕੁਦਰਤੀ ਖੇਤੀ ਦੀ ਕਰੋ। ਜਿਹੜੀ ਤੁਹਾਡੀ ਰਸੋਈ ਆ, ਉਹ ਤੁਹਾਡੇ ਖੇਤ ਹੋਣੀ ਚਾਹੀਦੀ ਹੈ। ਜਿੰਨੇ ਵੀ ਜਿੰਨੇ ਵੀ ਰਸੋਈ ਦੇ ਉਤਪਾਦ ਨੇ, ਤੁਸੀਂ ਖੇਤ 'ਚ ਪੈਦਾ ਕਰੋ। ਉਹਦੇ 'ਚ ਕੀ ਹੈਗਾ ਕਿ ਸਮੱਸਿਆਵਾਂ ਕੀ ਕੀ ਆਉਂਦੀਆਂ? ਜ਼ਿਆਦਾਤਰ ਜਿਹੜੇ ਕਿਸਾਨ ਆ, ਉਹ ਅਗੇਤੀ ਫਸਲ ਪੈਦਾ ਕਰਨੀ ਚਾਹੁੰਦੇ ਆ ਬਜਾਏ ਕਿ ਮੌਸਮ ਦੀ। ਕੁਦਰਤੀ ਖੇਤੀ ਵਿੱਚ ਕੁਦਰਤ ਦੇ ਨੂੰ ਬੈਲੈਂਸ ਰੱਖਣ ਲਈ ਆਪਾਂ ਨੂੰ ਕੁਦਰਤ ਦੇ ਅਕੋਰਡਿੰਗ ਹੀ ਜਿਹੜੇ ਮਹੀਨੇ 'ਚ ਜਿਹੜੀ ਫਸਲ ਲਾ ਸਕਦੇ ਆ, ਉਹ ਲਾਉਣੀ ਪਵੇਗੀ। ਨਹੀਂ ਤਾਂ ਉਹਦਾ ਕੀ ਹੈਗਾ ਬਈ ਜਿਹੜੇ ਕੀਟ ਨੇ ਉਹ ਉਹਦੇ 'ਤੇ ਹਮਲਾ ਕਰ ਦਿੰਦੇ ਨੇ ਤੇ ਉਹਨੂੰ ਤਬਾਹ ਕਰ ਦਿੰਦੇ ਨੇ। ਉਹਦੇ ਲਈ ਕੀ ਹੈਗਾ, ਆਪਾਂ ਸਮੇਂ ਸਿਰ ਉਹ ਫਸਲ ਲਾਈਏ। ਦੂਸਰਾ ਵੀ ਜੇ ਆਪਣੇ ਜ਼ਮੀਨ ਦੀ ਤਿਆਰੀ ਆਪਾਂ ਕਿੱਦਾਂ ਕਰ ਸਕਦੇ, ਕਿਉਂਕਿ ਜ਼ਿਆਦਾਤਰ ਆਪਣੇ ਹੁੰਦਾ ਬਈ ਆਪਣੇ ਕੈਮੀਕਲ ਖਾਦਾਂ 'ਤੇ ਜ਼ਮੀਨਾਂ ਲੱਗੀਆਂ ਹੋਈਆਂ, ਇਹ ਔਰਗੈਨਿਕ ਕਿੱਦਾਂ ਬਣਨਗੀਆਂ? ਪਰ ਜਿਹੜਾ ਪੰਜਾਬ ਐਗਰੋ ਸਰਟੀਫਾਈਡ ਕਰਦਾ ਕੁਦਰਤੀ ਖੇਤੀ ਨੂੰ, ਉਹ ਤਿੰਨ ਸਾਲ ਬਾਅਦ ਮੰਨਦਾ ਬਈ ਜ਼ਮੀਨ ਔਰਗੈਨਿਕ ਹੋ ਜਾਂਦੀ ਆ। ਪਰ ਆਪਾਂ ਸ਼ੁਰੂਆਤ ਦੇ ਵਿੱਚ ਕੀ ਕਰਨਾ ਬਈ ਆਪਣੇ ਕੋਲੇ ਜਿਹੜੀ ਦੇਸੀ ਖਾਦ ਹੈਗੀ ਆ, ਰੂੜੀ ਹੈਗੀ ਆ, ਉਹਨੂੰ ਜ਼ਮੀਨ ਦੀ ਤਿਆਰੀ ਲਈ ਵਰਤਣਾ ਹੈਗਾ। ਉਹਦੇ ਨਾਲ ਨਾਲ ਹੀ ਜਿਨ੍ਹਾਂ ਨੇ ਹੁਣ ਸ਼ੁਰੂਆਤ ਕਰਨੀ ਹੈਗੀ ਆ, ਤਾਂ ਆਪਣੇ ਕੋਲੇ ਜਿੰਨੇ ਵੀ ਗੁੜ ਜਲ ਅੰਮ੍ਰਿਤ ਦੇ ਤਰੀਕੇ ਹੈਗੇ ਨੇ ਉਹ ਯੂਜ਼ ਕਰ ਸਕਦੇ ਆ। ਉਹਨੂੰ ਘੋਲ ਕੇ ਗੋਹੇ ਨੂੰ ਉਹਦੇ ਵਿੱਚ ਆਪਾਂ ਬੇਸਣ, ਜਿੰਨੀਆਂ ਵੀ ਦਾਲ ਦਾਲਾਂ ਹੈਗੀਆਂ ਉਹਨਾਂ ਦੇ ਆਟੇ ਆਪਾਂ ਪਾ ਸਕਦੇ ਹੈਗੇ, ਸਰ੍ਹੋਂ ਦਾ ਤੇਲ ਪਾ ਸਕਦੇ ਹਾਂ। ਉਹ ਬੈਕਟੀਰੀਆ ਦਾ ਇੱਕ ਸੂਖਮ ਜੀਵਾਂ ਦਾ ਕਲਚਰ ਬਣ ਜਾਂਦਾ, ਜਿਹਨੂੰ ਆਪਾਂ ਖੇਤ ਦੇ ਵਿੱਚ ਦੋ ਸੌ ਲੀਟਰ ਦੇ ਡਰਮ ਵਿੱਚ ਘੋਲ ਕੇ ਅਤੇ ਉਹਨੂੰ ਖੇਤ ਦੇ ਵਿੱਚ ਪਾ ਸਕਦੇ ਹੈਗੇ ਆ। ਇਸ ਤੋਂ ਬਾਅਦ ਆ ਜਾਂਦਾ ਹੈਗਾ ਵੀ ਫਸਲ ਦੇ ਜਿਹੜੇ ਤੱਤ ਪੂਰੇ ਕਰਨੇ ਹੈਗੇ ਆ, ਤਾਂ ਸਾਰਿਆਂ ਨਾਲੋਂ ਪਹਿਲਾਂ ਕੀ ਹੁੰਦਾ ਆਪਣੇ ਕਿਸਾਨ ਵੀਰਾਂ ਦੇ, ਅਤੇ ਆਪਾਂ ਵੇਖਦੇ ਵੀ ਆਪਣੀ ਫਸਲ ਦਾ ਰੰਗ ਪੂਰਾ ਗਾੜ੍ਹਾ ਹੋਣਾ ਚਾਹੀਦਾ। ਹੁਣ ਮੈਂ ਇਹਦੇ ਨਾਲ ਹੀ ਐਗਜ਼ਾਮਪਲ ਦਿੰਦਾ ਵੀ ਕਣਕ ਦੀ, ਕਿਉਂਕਿ ਕਣਕ ਦੀ ਆਪਾਂ ਖੇਤੀ ਕਰਦੇ ਪਏ ਹਾਂ, ਤਾਂ ਆਪਣੇ ਕਿਸਾਨਾਂ ਦੇ ਮਨ 'ਚ ਇਹ ਹੁੰਦਾ ਬਈ ਯਾਰ ਜਿਹੜਾ ਪਹਿਲਾ ਪਾਣੀ ਹੈਗਾ ਉਹ ਇੱਕੀ ਦਿਨਾਂ 'ਤੇ ਬਾਈ ਦਿਨਾਂ 'ਤੇ ਲਾ ਦਈਏ। ਪਰ ਕੁਦਰਤੀ ਖੇਤੀ ਵਿੱਚ ਕੀ ਹੈਗਾ, ਤੁਸੀਂ ਫਸਲਾਂ ਦੀ ਸਮਝ ਰੱਖਣੀ ਹੈ, ਤੁਹਾਡੀ ਫਸਲ ਪਾਣੀ ਕਦੋਂ ਮੰਗਦੀ ਹੈ। ਜਿਵੇਂ ਆਪਾਂ ਪਿਆਸੇ ਨੂੰ ਇੱਕ ਪਾਣੀ ਦੀ ਲੋੜ ਆ, ਤਾਂ ਆਪਾਂ ਨੂੰ ਪਤਾ ਲ- ਹੋਣਾ ਚਾਹੀਦਾ ਵੀ ਹੁਣ ਇਹ ਪਾਣੀ ਮੰਗਦੀ ਹੈ। ਤਾਂ ਕੁਦਰਤੀ ਖੇਤੀ ਵਿੱਚ ਪਾਣੀ ਉਦੋਂ ਲਾਉਣਾ, ਇਹਨੂੰ ਨਮੀ ਤੇ ਸਿੱਲ ਹੀ ਚਾਹੀਦੀ ਹੈ ਜਦੋਂ ਫਸਲ ਮੰਗੇ। ਤਾਂ ਤੁਸੀਂ ਕਣਕ ਨੂੰ ਦੇਖਣਾ ਹੈਗਾ, ਉਹਦੀ ਮਿੱਟੀ ਥੱਲਿਓਂ ਫਰੋਲ ਕੇ ਓੜਾਂ 'ਚ, ਜੇ ਉਹਦੇ 'ਚ ਸਿੱਲ ਹੈਗੀ ਆ ਤਾਂ ਪਾਣੀ ਲਾਉਣ ਦੀ ਲੋੜ ਨਹੀਂ। ਕੁਦਰਤੀ ਖੇਤੀ ਵਾਲੇ ਕਿਸਾਨ ਜਾਣਦੇ ਹੋਣਗੇ, ਉਹਨਾਂ ਦੇ ਕਣਕਾਂ ਦੇ ਜਿਹੜੇ ਪਹਿਲੇ ਪਾਣੀ ਉਹ ਪਚਵੰਜਾ ਪਚਵੰਜਾ ਦਿਨ 'ਤੇ ਚਲੇ ਜਾਂਦੇ ਨੇ। ਤਾਂ ਤੁਸੀਂ ਇੱਥੇ ਫਾਰਮ 'ਤੇ ਵੀ ਦੇਖੋਗੇ ਵੀ ਜਿਹੜੀ ਸਾਡੀ ਕਣਕ ਉਹਨੂੰ ਦੋ ਪਾਣੀ ਲੱਗੇ ਆ ਹਲੇ ਤੱਕ। ਇਹ ਤੋਂ ਬਾਅਦ ਮੀਂਹ ਆ ਜਾਂਦਾ ਹੈਗਾ, ਜਿਹੜੀ ਤਰੇਲ ਆ ਉਹ ਤੁਪਕਾ ਤੁਪਕਾ ਬਣ ਕੇ, ਕਿਉਂਕਿ ਕਣਕ ਦੇ ਪੱਤੇ ਨੁਕੀਲੇ ਹੁੰਦੇ ਆ, ਤਿੱਖੇ ਹੁੰਦੇ ਆ, ਤਾਂ ਉਹ ਆਪਦੀ ਜੜ੍ਹ 'ਚ ਹੀ ਇੱਕ ਤੁਪਕਾ ਸਿੰਚਾਈ ਵਾਂਗੂ ਤੁਪਕਾ ਤੁਪਕਾ ਬਣ ਕੇ ਪਾਣੀ ਗਿਰਦਾ ਹੈਗਾ। ਜਿਹੜੀ ਹੈਗੀ ਗੁੱਲੀ ਡੰਡੇ ਦੀ ਸਮੱਸਿਆ, ਕਦੇ ਵੀ ਦੇਖਿਓ ਕੁਦਰਤੀ ਖੇਤੀ ਵਾਲੇ ਦੇ ਖੇਤਾਂ 'ਚ ਗੁੱਲੀ ਡੰਡਾ ਨਹੀਂ ਹੁੰਦਾ। ਤਾਂ ਉਹਦਾ ਕਾਰਨ ਕੀ ਹੈਗਾ? ਆਪਾਂ ਪਾਣੀ ਇੱਕੀ ਦਿਨਾਂ 'ਤੇ ਲਾ ਦਿੰਦੇ ਹਾਂ। ਇੱਕੀ ਦਿਨਾਂ 'ਤੇ ਪਾਣੀ ਲਾਉਣ ਨਾਲ ਕੀ ਹੁੰਦਾ ਹੈਗਾ ਵੀ ਗੁੱਲੀ ਡੰਡੇ ਦਾ ਬੀਜ ਜਿਹੜਾ ਕਣ ਹੁੰਦਾ ਉੱਪਰ ਹੀ ਪਿਆ ਹੁੰਦਾ। ਤਾਂ ਪਾਣੀ ਲਾਉਣ ਤੋਂ ਬਾਅਦ ਆਪਾਂ ਕੀ ਕਰਦੇ ਹਾਂ, ਜਦੋਂ ਪਾਣੀ ਲਾਤਾ ਤੇ ਸਰਕਲ ਜਿਹੜਾ ਆਪਾਂ ਕਹਿੰਦੇ ਪ੍ਰਕਾਸ਼ ਸੰਸਲੇਸ਼ਣ ਕਿਰਿਆ ਦਾ ਸਰਕਲ ਹੁੰਦਾ, ਜਦੋਂ ਭੋ ਜਿਹੜਾ ਪੌਦਾ ਉਹ ਭੋਜਨ ਬਣਾਉਂਦਾ, ਉਹ ਸਰਕਲ ਟੁੱਟ ਜਾਂਦਾ, ਕਿਉਂਕਿ ਪਾਣੀ ਆਪਾਂ ਬਹੁਤ ਫਲੱਡ ਇਰੀਗੇਸ਼ਨ ਕਰਦੇ ਹਾਂ, ਤਾਂ ਉਹਦੇ 'ਚ ਕਣਕ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਅਤੇ ਪੌਦਾ ਮੁਰਝਾਉਣਾ ਸ਼ੁਰੂ ਕਰਦਾ। ਤਾਂ ਉੱਥੋਂ ਕੀ ਕਹਿੰਦੇ ਆਪਾਂ, ਯੂਰੀਆ ਦਾ ਛਿੱਟਾ ਦੇ ਦਿਓ ਜੀ। ਤਾਂ ਯੂਰੀਆ ਦਾ ਛਿੱਟਾ ਦੇ ਦਿੰਦੇ ਹਾਂ, ਉਹਦਾ ਸਿੱਧਾ ਅਸਰ ਕਿਹਨੂੰ ਹੁੰਦਾ? ਗੁੱਲੀ ਡੰਡੇ ਨੂੰ। ਤਾਂ ਗੁੱਲੀ ਡੰਡਾ ਉਹ ਖਾਦ ਲੈ ਕੇ ਬਾਹਰ ਨੂੰ ਆ ਜਾਂਦਾ ਹੈਗਾ। ਇਸ ਤੋਂ ਬਾਅਦ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਹਾਂ। ਤਾਂ ਇੱਦਾਂ ਇੱਦਾਂ ਕਰਕੇ ਆਪਾਂ ਆਪਦੇ ਖਰਚੇ ਵਧਾਉਂਦੇ ਜਾਂਦੇ ਹਾਂ। ਅੱਗੇ ਆ ਜਾਂਦਾ ਹੈਗਾ ਬਈ ਇਹ ਕੁਦਰਤੀ ਖੇਤੀ ਦੇ ਵਿੱਚ ਕੀਟਾਂ ਦੀ ਸਮਝ ਹੋਣੀ ਬਹੁਤ ਜ਼ਰੂਰੀ ਹੈ। ਆਪਣੇ ਜ਼ਿਆਦਾਤਰ ਕੀ ਹੁੰਦਾ ਬਈ ਆਪਾਂ ਜ਼ਹਿਰਾਂ ਬਾਰੇ ਜਾਣਕਾਰੀ ਜ਼ਿਆਦਾ ਰੱਖਦੇ ਹਾਂ ਵੀ ਕਿਹੜੀ, ਇੱਕ ਤਾਂ ਆਪਾਂ ਕਹਿੰਦੇ ਬਈ ਦਵਾਈ ਲੈ ਕੇ ਆਉਣੀ, ਦਵਾਈ ਨਹੀਂ, ਆਪਾਂ ਅਸਲ 'ਚ ਜ਼ਹਿਰ ਲੈ ਕੇ ਆਉਣੇ ਆ। ਜ਼ਹਿਰਾਂ ਬਾਰੇ ਜਾਣਕਾਰੀ ਰੱਖਦੇ ਹਾਂ। ਹੁਣ ਆਪਾਂ ਤੇਲੇ ਦੀ ਸਪਰੇਅ ਕਰਨੀ ਹੈ ਜੀ। ਹੁਣ ਆਪਣੇ ਕਣਕ ਦੇ ਸਿੱਟਿਆਂ ਦੇ ਉੱਪਰ ਇੱਕ ਸੰਤਰੀ ਰੰਗ ਦੀ ਭੁੰਡੀ ਫਿਰਦੀ ਹੋਊਗੀ ਅਤੇ ਨਾਲ ਹੀ ਉਹ ਉਹਦਾ ਜਿਹੜਾ ਬੱਚਾ ਹੈਗਾ ਆਂਡੇ ਤੋਂ ਨਿਕਲਦਾ ਹੈਗਾ, ਉਹ ਲਾਰਵਾ ਕਾਲੇ ਰੰਗ ਦਾ ਹੋਊਗਾ, ਉੱਤੇ ਸੰਤਰੀ ਧੱਬੇ ਹੋਣਗੇ, ਉਹ ਤੇਲਾ ਤੇ ਚੇਪਾ ਖਾਂਦਾ ਤੇ ਉਹਦੇ ਬਾਰੇ ਕਿਸੇ ਨੂੰ ਗਿਆਨ ਨਹੀਂ ਹੋਣਾ ਕੁਦਰਤੀ ਖੇਤੀ ਵਾਲੇ ਫਾਰਮਰਾਂ ਨੂੰ ਛੱਡ ਕੇ। ਤਾਂ ਆਪਣਾ ਗਿਆਨ ਹੋਣਾ ਚਾਹੀਦਾ ਵੀ ਆਪਾਂ ਨੂੰ ਕੁਦਰਤ ਨੇ ਕਿਹੜੇ ਕਿਹੜੇ ਜੀਵ ਇੱਦਾਂ ਦੇ ਦਿੱਤੇ ਨੇ ਜਿਹੜੀ ਆਪਣੀ ਫਸਲ ਦੀ ਸੁਰੱਖਿਆ ਕਰਦੇ ਨੇ। ਤਾਂ ਫਿਰ ਆਪਾਂ ਦੂਜੇ ਪਾਸੇ ਆਪਾਂ ਮਾਰਨ ਬਾਰੇ ਸੋਚ ਸਕਦੇ ਹਾਂ ਵੀ ਆਹ ਜਿਹੜੇ ਜੀਵ ਨੇ ਇਹ ਆਪਣੇ ਲਈ ਨੁਕਸਾਨਦੇਹ ਨੇ। ਤਾਂ ਉਹ ਜੀਵਾਂ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਜੀਂਦ ਜ਼ਿਲ੍ਹੇ 'ਚ ਇੱਦਾਂ ਦਾ ਹੀ ਇੱਕ ਕੰਪੇਨ ਸ਼ੁਰੂ ਹੋਈ ਸੀ, ਤਾਂ ਅਸੀਂ ਆਪਦੇ ਫਾਰਮਰਾਂ ਨੂੰ ਉੱਥੇ ਟ੍ਰੇਨਿੰਗ ਵੀ ਦਵਾਈ। ਉਹ ਕਹਿੰਦੇ ਨੇ ਜਿਹੜੇ ਤੀਹ ਤੋਂ ਪੈਂਤੀ ਕੀਟਾਂ ਨੂੰ ਪਛਾਣ ਜਾਂਦੇ ਨੇ, ਤੀਹ ਤੋਂ ਪੈਂਤੀ ਕੀਟਾਂ ਦਾ ਜੀਵਨ ਸਰਕਲ, ਉਹ ਕਦੋਂ ਆਉਂਦੇ ਨੇ, ਕਿੱਦਾਂ ਰਹਿੰਦੇ ਨੇ, ਕਦੋਂ ਖਾ ਲੈਣ, ਕੀ ਚੀਜ਼ ਖਾਂਦੇ ਨੇ, ਤਾਂ ਉਹਨੂੰ ਪਛਾਣ ਜਾਂਦੇ ਨੇ, ਉਹਨੂੰ ਛੇਤੀ ਡਰੰਮੀ ਚੱਕਣ ਦੀ ਲੋੜ ਨਹੀਂ ਪੈਂਦੀ। ਤਾਂ ਇੱਦਾਂ ਕਰਕੇ ਆਪਾਂ ਇਹੋ ਜਿਹੀਆਂ ਤਿਆਰੀਆਂ ਹਾਲੇ ਤੱਕ ਨਹੀਂ ਕੀਤੀਆਂ।
ਮੈਂ ਡਾਕਟਰ ਅਮਨਦੀਪ ਸਿੰਘ ਬਰਾੜ, ਜੋ ਕਿ ਬਤੌਰ ਸਹਿਯੋਗੀ ਨਿਰਦੇਸ਼ਕ ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ ਵਿਖੇ ਸੇਵਾਵਾਂ ਨਿਭਾ ਰਿਹਾ। ਅੱਜ ਅਸੀਂ ਬੈਠੇ ਹਾਂ ਪਿੰਡ ਖੋਸਾ ਪਾਂਡੋ, ਜ਼ਿਲ੍ਹਾ ਮੋਗਾ ਵਿਖੇ, ਜਿੱਥੇ ਕੁਝ ਕਿਸਾਨਾਂ ਨੇ ਹੰਭਲਾ ਮਾਰ ਕੇ ਜੈਵਿਕ ਖੇਤੀ ਦਾ ਕੰਮ ਸ਼ੁਰੂ ਕੀਤਾ ਹੋਇਆ। ਜੈਵਿਕ ਖੇਤੀ, ਜਿਸ ਨੂੰ ਅਸੀਂ ਔਰਗੈਨਿਕ ਫਾਰਮਿੰਗ ਵੀ ਕਹਿ ਦਿੰਦੇ ਹਾਂ, ਉਹ ਹੁਣ ਦੇ ਸਮੇਂ ਦੀ ਬੜੀ ਲੋੜ ਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਬਿਨਾਂ ਖਾਦਾਂ ਪਾਇਆਂ, ਰਸਾਇਣਿਕ ਖਾਦਾਂ ਪਾਇਆਂ, ਸਾਡੀਆਂ ਜੈਵਿਕ ਖਾਦਾਂ ਦੇ ਨਾਲ ਅਸੀਂ ਖੇਤੀ ਕਰਦੇ ਸੀ। ਪਰੰਤੂ ਜਿਵੇਂ ਜਿਵੇਂ ਸਾਡੇ ਦੇਸ਼ ਦੀ ਆਬਾਦੀ ਵੱਧਦੀ ਗਈ ਆ ਔਰ ਸਾਡੇ ਅਨਾਜ ਦੀ ਮੰਗ ਵੱਧਦੀ ਗਈ ਆ, ਤਾਂ ਉਸ ਸਮੇਂ ਜ਼ਰੂਰਤ ਮਹਿਸੂਸ ਹੋਈ ਵੀ ਸਾਡੇ ਜਿਹੜੇ ਅਨਾਜ ਆ ਉਹਨਾਂ ਦੀ ਉਪਜ ਨੂੰ ਵਧਾਇਆ ਜਾਵੇ, ਜਿਸ ਦੇ ਨਾਲ ਸਾਡੇ ਰਸਾਇਣਿਕ ਖਾਦਾਂ ਦੀ ਜਿਹੜੀ ਵਰਤੋਂ ਉਹ ਵੀ ਸਾਡੀਆਂ ਫਸਲਾਂ ਦੇ ਵਿੱਚ ਹੌਲੀ-ਹੌਲੀ ਵੱਧਦੀ ਗਈ ਆ। ਪਰੰਤੂ ਜਿਵੇਂ ਹੁਣ ਅਸੀਂ ਦੇਖ ਰਹੇ ਹਾਂ, ਸਾਡੇ ਫਸਲਾਂ ਦੇ ਝਾੜ ਬਹੁਤ ਉੱਚ ਦਰਜੇ ਨੂੰ ਛੂਹ ਗਏ ਨੇ, ਵੱਖ-ਵੱਖ ਫਸਲਾਂ ਦੇ ਅਸੀਂ ਬਹੁਤ ਜ਼ਿਆਦਾ ਝਾੜ ਲੈ ਰਹੇ ਹਾਂ ਔਰ ਇਸ ਸਮੇਂ ਸਾਨੂੰ ਨਾਲ ਦੀ ਨਾਲ ਜ਼ਰੂਰਤ ਆ ਫਸਲਾਂ ਦੀ ਜਿਹੜੀ ਉਪਜ ਆ ਉਹਦੀ ਗੁਣਵੱਤਾ ਨੂੰ ਵੀ ਬਣਾ ਕੇ ਰੱਖੀਏ, ਔਰ ਇਹਦੇ ਵਿੱਚ ਬੜੀ ਅਹਿਮ ਭੂਮਿਕਾ ਹੈ ਜੇ ਅਸੀਂ ਗੱਲ ਕਰੀਏ ਜੈਵਿਕ ਖੇਤੀ ਦੀ। ਸੋ ਜੈਵਿਕ ਖੇਤੀ ਤੋਂ ਭਾਵ ਕੀ ਆ ਵੀ ਅਸੀਂ ਸਾਰੀ ਦੀ ਸਾਰੀ ਜਿਹੜੀ ਹੈਗੀ ਆ ਉਪਜ ਉਹ ਬਿਨਾਂ ਰਸਾਇਣਾਂ ਤੋਂ ਪੈਦਾ ਕਰਨੀ ਹੁੰਦੀ ਆ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਜਦੋਂ ਅਸੀਂ ਕਿਸੇ ਫਸਲ ਦੀ ਜੈਵਿਕ ਫਸਲ ਦੀ ਗੱਲ ਕਰਦੇ ਹਾਂ ਤਾਂ ਉਹ ਇੱਕ ਫਸਲ ਜੈਵਿਕ ਨਹੀਂ ਹੋ ਸਕਦੀ, ਉਹ ਇੱਕ ਪੂਰਾ ਪ੍ਰੋਸੈਸ ਆ ਜੈਵਿਕ ਖੇਤੀ ਦਾ। ਸੋ ਕਹਿਣ ਤੋਂ ਭਾਵ ਇਹ ਆ ਵੀ ਸਾਡੀ ਫਸਲ ਨਹੀਂ, ਅਸਲ ਦੇ ਵਿੱਚ ਸਾਡਾ ਖੇਤ ਆ ਜਿਹੜਾ ਉਹ ਜੈਵਿਕ ਹੋਣਾ ਚਾਹੀਦਾ। ਕਈ ਵਾਰ ਅਸੀਂ ਇਹ ਸੋਚਦੇ ਹਾਂ ਵੀ ਅਸੀਂ ਝੋਨੇ ਦੇ ਵਿੱਚ ਤਾਂ ਖਾਦ ਪਾ ਲਈ ਹੈ, ਪਰੰਤੂ ਕਣਕ ਨੂੰ ਅਸੀਂ ਬਿਨਾਂ ਖਾਦ ਪਾਇਆਂ ਜਿਹੜਾ ਉਹ ਪੈਦਾ ਕੀਤਾ ਔਰ ਕਣਕ ਸਾਡੀ ਜਿਹੜੀ ਉਹ ਜੈਵਿਕ ਖੇਤੀ ਵਾਲੀ ਆ, ਤਾਂ ਉੱਥੇ ਅਸੀਂ ਕਣਕ ਦੀ ਉਪਜ ਨੂੰ ਇਹ ਤਾਂ ਕਹਿ ਸਕਦੇ ਹਾਂ ਵੀ ਬਿਨਾਂ ਰਸਾਇਣਾਂ ਪਾਇਆਂ ਅਸੀਂ ਕਣਕ ਨੂੰ ਪੈਦਾ ਕੀਤਾ ਜਾਂ ਘੱਟ ਰਸਾਇਣਾਂ ਦੇ ਨਾਲ ਕਣਕ ਨੂੰ ਪੈਦਾ ਕੀਤਾ, ਪਰੰਤੂ ਤਕਨੀਕੀ ਤੌਰ ਤੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਕਣਕ ਸਾਡੀ ਜਿਹੜੀ ਉਹ ਜੈਵਿਕ ਹੈ। ਜੇ ਅਸੀਂ ਜੈਵਿਕ ਫਸਲਾਂ ਦੀ ਕਾਸ਼ਤ ਕਰਨੀ ਆ ਤਾਂ ਅਸੀਂ ਆਪਣੇ ਖੇਤ ਦੇ ਵਿੱਚ ਕੋਈ ਵੀ ਜਿਹੜੀ ਰਸਾਇਣ ਹੈਗੇ ਆ ਉਹਨਾਂ ਦੀ ਵਰਤੋਂ ਨਹੀਂ ਕਰਨੀ ਔਰ ਲਗਾਤਾਰ ਅਸੀਂ ਤਿੰਨ ਸਾਲ ਖੇਤ ਨੂੰ ਸ਼ੁਰੂ ਦੇ ਵਿੱਚ ਬਿਨਾਂ ਰਸਾਇਣਾਂ ਤੋਂ ਫਸਲਾਂ ਨੂੰ ਪੈਦਾ ਕਰਨਾ। ਉਸ ਤੋਂ ਬਾਅਦ ਸਾਡੀ ਜਿਹੜੀ ਉਪਜ ਆਉਂਦੀ ਆ ਉਹ ਸਾਡੀ ਜੈਵਿਕ ਖੇਤੀ ਵਾਲੀ ਉਪਜ ਹੁੰਦੀ ਆ। ਸੋ ਕਹਿਣ ਤੋਂ ਭਾਵ ਇਹ ਆ ਵੀ ਲਗਾਤਾਰ ਅਸੀਂ ਉਹਦੇ ਵਿੱਚ ਬਿਨਾਂ ਰਸਾਇਣਾਂ ਪਾਇਆਂ ਅਸੀਂ ਸਿਰਫ ਉੱਤੇ ਰੂੜੀ ਦੀ ਖਾਦ ਉਹ ਵੀ ਆਪਣੇ ਘਰ ਦੀ ਅਸੀਂ ਪਾ ਕੇ ਫਸਲਾਂ ਦੀ ਕਾਸ਼ਤ ਕਰਦੇ ਹਾਂ ਤਾਂ ਉਹਨਾਂ ਨੂੰ ਅਸਲ ਦੇ ਵਿੱਚ ਸਾਡੀਆਂ ਜੈਵਿਕ ਫਸਲਾਂ ਕਿਹਾ ਜਾ ਸਕਦਾ। ਔਰ ਤਿੰਨ ਸਾਲ ਤੋਂ ਬਾਅਦ ਅਸੀਂ ਇਹਦਾ ਪ੍ਰਮਾਣੀਕਰਨ ਵੀ ਲੈ ਸਕਦੇ ਹਾਂ, ਜਿਸ ਦੇ ਲਈ ਵੱਖ-ਵੱਖ ਏਜੰਸੀਆਂ ਜਿਨ੍ਹਾਂ ਤੋਂ ਅਸੀਂ ਪ੍ਰਮਾਣੀਕਰਨ ਲੈ ਕੇ ਆਪਣੀ ਫਸਲਾਂ ਨੂੰ ਜੈਵਿਕ ਟੈਗ ਦੇ ਸਕਦੇ ਹਾਂ। ਸੋ ਇਹਦੇ ਵਿੱਚ ਅਸੀਂ ਬੀਜ ਵੀ ਹੈਗੇ ਆ ਉਹ ਆਮ ਬੀਜ ਵਰਤਨੇ ਆ। ਸਾਡੇ ਜਿਹੜੇ ਹਾਈਬ੍ਰਿਡ ਬੀਜ ਹੁੰਦੇ ਆ, ਜਿਹੜੇ ਅਸੀਂ ਦੋਗਲੇ ਬੀਜ ਕਹਿ ਦਿੰਦੇ ਆ, ਉਹਨਾਂ ਦੀ ਵਰਤੋਂ ਨਹੀਂ ਕਰਨੀ। ਔਰ ਖੇਤ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਮੰਨਦੇ ਹਾਂ ਵੀ ਇਹ ਜੈਵਿਕ ਆ, ਜਿਵੇਂ ਰੂੜੀ ਦੀ ਖਾਦ ਆ ਜਾਂ ਸਾਡੇ ਕੀੜੇ ਮਕੌੜਿਆਂ ਦੇ ਰੋਕਥਾਮ ਵਾਸਤੇ ਅਸੀਂ ਘਰੇ ਆਪਦੀਆਂ ਬਣਾਈਆਂ ਹੋਈਆਂ ਸਾਡੀਆਂ ਜਿਹੜੇ ਨਿੰਮ ਦਾ ਘੋਲ ਆ, ਧਤੂਰੇ ਦਾ ਘੋਲ ਆ ਜਾਂ ਸਾਡੀ ਖੱਟੀ ਲੱਸੀ ਆ, ਇਹਨਾਂ ਤਰੀਕਿਆਂ ਦੇ ਨਾਲ ਹੀ ਅਸੀਂ ਕੀੜੇ ਮਕੌੜੇ ਤੇ ਬਿਮਾਰੀਆਂ ਨੂੰ ਜਿਹੜਾ ਕਾਬੂ ਕਰਨਾ। ਤੋਂ ਨਦੀਨਾਂ ਦੀ ਰੋਕਥਾਮ ਵਾਸਤੇ ਅਸੀਂ ਖੇਤਾਂ ਦੇ ਵਿੱਚ ਜਿਹੜੀ ਉਹ ਮਲਚ ਦੀ ਵਰਤੋਂ ਕਰ ਸਕਦੇ ਹਾਂ ਔਰ ਬਾਕੀ ਗੋਡੀ ਕਰਕੇ ਅਸੀਂ ਉੱਥੇ ਨਦੀਨਾਂ ਦੀ ਰੋਕਥਾਮ ਕਰਨੀ ਆ।
ਜੈਵਿਕ ਖੇਤੀ ਦਾ ਮੁੱਖ ਸਿਧਾਂਤ ਇਹ ਹੈ ਕਿ ਭਾਵੇਂ ਫਸਲ ਨੂੰ ਕੋਈ ਵੀ ਸਮੱਸਿਆ ਆ ਜਾਵੇ, ਕੁਦਰਤੀ ਢੰਗਾਂ ਨਾਲ ਹੀ ਉਹ ਸਮੱਸਿਆ ਦਾ ਹੱਲ ਕੀਤਾ ਜਾਵੇ। ਫਸਲ ਨੂੰ ਲੱਗਣ ਵਾਲੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਇਲਾਜ ਵੀ ਜੈਵਿਕ ਦਵਾਈਆਂ ਨਾਲ ਹੀ ਕੀਤਾ ਜਾਵੇ। ਜੈਵਿਕ ਖੇਤੀ ਦੀ ਸਿਖਲਾਈ ਲਈ ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿਗਿਆਨੀਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਜਿੱਦਾਂ ਅਸੀਂ ਜੈਵਿਕ ਖੇਤੀ ਦੇ ਵਿੱਚ ਕਣਕ ਔਰ ਝੋਨੇ ਦੀ ਅਸੀਂ ਪੈਦਾਵਾਰ ਕਰਦੇ ਹੈਗੇ ਹਾਂ ਜੀ। ਮੰਨ ਲਓ ਝੋਨੇ 'ਤੇ ਅਸੀਂ ਬਿਲਕੁਲ ਜ਼ੀਰੋ ਪਰਸੈਂਟ ਕੈਮੀਕਲ ਵਰਤਦੇ ਹੈਗੇ ਆ ਜੀ, ਇੱਕ ਪਰਸੈਂਟ ਵੀ ਕੈਮੀਕਲ ਨਹੀਂ ਵਰਤਦੇ, ਇੱਦਾਂ ਹੀ ਕਣਕ 'ਤੇ ਹੈਗੇ ਆ ਜੀ। ਔਰ ਇਸ ਨੂੰ ਅਸੀਂ ਜਦੋਂ ਪੈਦਾ ਕਰਦੇ ਹਾਂ, ਚਲੋ ਪੈਦਾਵਾਰ ਤਾਂ ਜ਼ਰੂਰ ਘੱਟ ਹੁੰਦੀ ਹੈਗੀ ਹੈ ਜੀ ਇਹਦੀ, ਪਰ ਉਹੋ ਜਿਹਾ ਸਾਨੂੰ ਇਸ ਦਾ ਮਤਲਬ ਥੋੜ੍ਹਾ ਰੇਟ ਵੱਧ ਮਿਲ ਜਾਂਦਾ ਹੈਗਾ ਆਮ ਕੈਮੀਕਲ ਨਾਲੋਂ। ਔਰ ਉਹਦੇ ਵਿੱਚ ਫਿਰ ਅਸੀਂ ਇਹਨਾਂ ਨੂੰ ਖੁਦ ਮਤਲਬ ਔਰਗੈਨਿਕ ਝੋਨੇ ਦਾ ਅਸੀਂ ਚੌਲ ਕਢਾ ਕੇ ਖੁਦ ਪ੍ਰੋਸੈਸ ਕਰਕੇ ਮਾਰਕੀਟ ਕਰਦੇ ਹੈਗੇ ਆ ਜੀ। ਕਣਕ ਦੀ ਅਸੀਂ ਮਤਲਬ ਬੁਕਿੰਗ ਕਰਕੇ ਕਣਕ ਸਿੱਧਾ ਕਸਟਮਰਾਂ ਤੱਕ ਪਹੁੰਚਾਉਂਦੇ ਹੈਗੇ ਜੀ, ਸੇਲ ਕਰਦੇ ਹਾਂ। ਇਸ ਤਰ੍ਹਾਂ ਚਲੋ ਮਤਲਬ ਇਹਨਾਂ ਚੀਜ਼ਾਂ ਨਾਲ ਮਤਲਬ ਮੁਨਾਫਾ ਹੋ ਜਾਂਦਾ ਹੈਗਾ ਜੀ। ਜਿਹੜੀ ਝੋਨੇ ਦੀ ਮੰਨ ਲਓ ਪਰਾਲੀ ਬਚਦੀ ਹੈਗੀ ਹੈ ਜੀ, ਉਹਨੂੰ ਅਸੀਂ ਬੇਲਰ ਦੇ ਨਾਲ ਗੱਠਾ ਬਣਾ ਕੇ ਜੀ ਉਹਨੂੰ ਖੇਤ ਤੋਂ ਬਾਹਰ ਬਾਹਰ ਕੱਢ ਲੈਂਦੇ ਹੈਗੇ ਆ ਜੀ। ਉਸ ਤੋਂ ਬਾਅਦ ਜਦੋਂ ਅਸੀਂ ਹਲਦੀ ਦੀ ਬਿਜਾਈ ਕਰਦੇ ਹਾਂ ਜੀ, ਔਰ ਉਸੇ ਪਰਾਲੀ ਨੂੰ ਹਲਦੀ ਦੇ ਉੱਤੇ ਅਸੀਂ ਮਲਚ ਕਰ ਦਿੰਦੇ ਹੈਗੇ ਆ ਜੀ। ਉਹਦੇ ਨਾਲ ਹਲਦੀ ਦੇ ਨਦੀਨਾਂ ਦੀ ਵੀ ਰੋਕਥਾਮ ਹੋ ਜਾਂਦੀ ਆ ਔਰ ਉਹਦਾ ਜਿਹੜਾ ਮਤਲਬ ਸੈੱਲ ਆ ਜਿਹੜੀ ਜ਼ਮੀਨ ਦੀ, ਉਹ ਵੀ ਸਹੀ ਰਹਿੰਦੀ ਹੈਗੀ ਆ ਜੀ। ਜਿਹੜੀ ਹਲਦੀ ਦੀ ਬਿਜਾਈ ਹੈਗੀ ਆ ਜੀ, ਇਹ ਮਾਰਚ ਅਪ੍ਰੈਲ ਦੇ ਵਿੱਚ ਬਿਜਾਈ ਕੀਤੀ ਜਾਂਦੀ ਹੈ ਜੀ। ਇਹਦੀ ਨੋਰਮਲ ਤਰੀਕੇ ਨਾਲ ਮਤਲਬ ਵੱਟਾਂ ਪਾ ਕੇ ਜਿੱਦਾਂ ਆਲੂ ਆਪਾਂ ਬੀਜਦੇ ਹੈਗੇ ਆ ਜੀ, ਉਸੇ ਤਰੀਕੇ ਨਾਲ ਹਲਦੀ ਦੀ ਬਿਜਾਈ ਹੁੰਦੀ ਹੈ ਜੀ। ਉਸ ਤੋਂ ਬਾਅਦ ਇਹ ਪਰਾਲੀ ਨਾਲ ਇਸ ਨੂੰ ਮਲਚ ਕਰ ਦੇਣਾ, ਪਰਾਲੀ ਉੱਪਰ ਪਾ ਕੇ ਜੀ। ਉਹਦੇ ਨਾਲ ਇੱਕ ਤਾਂ ਨਦੀਨਾਂ ਦੀ ਰੋਕਥਾਮ ਹੋ ਜਾਂਦੀ ਹੈ ਜੀ। ਉਸ ਤੋਂ ਬਾਅਦ ਇਹ ਲਗਭਗ ਨੌ ਦਸ ਮਹੀਨੇ ਦੀ ਫਸਲ ਹੈਗੀ ਹੈ ਜੀ। ਨੌ ਦਸ ਮਹੀਨੇ ਮਤਲਬ ਇਹ 'ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਹੈਗਾ ਜੀ, ਬਸ ਪਾਣੀ ਲਾਉਣਾ ਹੈਗਾ ਜੀ। ਗੋਡੀ ਕਰਨ ਦੀ ਵੀ ਲੋੜ ਨਹੀਂ ਹੈਗੀ ਇਹਦੀ, ਕਿਉਂਕਿ ਆਪਾਂ ਪਰਾਲੀ ਪਾਈ ਆ ਅਤੇ ਨਦੀਨ ਹੋ ਨਹੀਂ ਰਹੇ ਜੀ ਉਹਦੇ ਵਿੱਚ। ਬਿਜਾਈ ਤੋਂ ਬਾਅਦ ਅੱਠ ਨੌ ਮਹੀਨੇ ਬਾਅਦ ਇਹਨੂੰ ਆਪਾਂ ਮੰਨ ਲਓ ਫਰਵਰੀ ਦੇ ਵਿੱਚ ਆਪਾਂ ਇਹਦੀ ਪਟਾਈ ਕਰ ਦੇਣੀ ਹੈਗੀ ਹੈ ਜੀ। ਪਟਾਈ ਕਰਕੇ ਉਸ ਤੋਂ ਬਾਅਦ ਮਸ ਇਸ ਨੂੰ ਉਬਾਲ ਕੇ ਜੀ ਅਤੇ ਇਸ ਨੂੰ ਪਸਾਈ ਕਰਕੇ ਅਸੀਂ ਇੱਕ ਸਾਡੀ ਐਫ ਪੀ ਓ ਬਣੀ ਹੋਈ ਹੈ ਜੀ, ਉਹਦੇ ਵਿੱਚ ਤਿੰਨ ਸੌ ਦਸ ਮੈਂਬਰ ਹੈਗੇ ਆ ਜੀ। ਉਹਦੇ ਵਿੱਚ ਅਸੀਂ ਉਸ ਨੂੰ ਮਤਲਬ ਪ੍ਰੋਸੈਸ ਕਰਕੇ ਉਸ ਦੀ ਮਾਰਕੀਟ ਕਰਦੇ ਹੈਗੇ ਆ ਜੀ। ਐਫ ਪੀ ਓ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਅਤੇ ਮਤਲਬ ਜ਼ਿਆਦਾ ਹਲਦੀ 'ਤੇ ਕੰਮ ਕਰ ਰਹੇ ਹੈਗੇ ਆ ਜੀ। ਅਤੇ ਉਸ ਨੂੰ ਅਸੀਂ ਸਾਡਾ ਟਾਰਗੇਟ ਹੈਗਾ ਜੀ ਉਸ ਨੂੰ ਮਤਲਬ ਸਾਰੇ ਪੰਜਾਬ ਦੇ ਵਿੱਚ ਦੋ ਪ੍ਰੋਡਕਟਾਂ ਨੂੰ ਘੁਮਾਉਣਾ ਜੀ। ਇਹ ਆਪਾਂ ਜੋ ਔਰਗੈਨਿਕ ਸਬਜ਼ੀਆਂ ਉਗਾਉਂਦੇ ਹੈਗੇ ਆ ਜੀ, ਇਹ ਆਪਾਂ ਇਹਨਾਂ ਨੂੰ ਮਤਲਬ ਇੱਥੋਂ ਜਦੋਂ ਸਬਜ਼ੀਆਂ ਸ਼ੁਰੂਆਤ ਹੋ ਜਾਂਦੀ ਹੈ, ਆਪਣੀਆਂ ਮੋਬਾਇਲ ਗੱਡੀਆਂ ਚੱਲਦੀਆਂ ਹੈਗੀਆਂ ਜੀ, ਉਹ ਵੱਖਰੇ ਵੱਖਰੇ ਸ਼ਹਿਰਾਂ 'ਚ ਜਾਂਦੀਆਂ, ਜਿੱਦਾਂ ਮੋਗਾ, ਜੀਰਾ ਜੀ, ਕੋਟ ਈਸੇ ਖਾਂ, ਫਰੀਦਕੋਟ ਜੀ। ਉੱਥੇ ਸਾਡੇ ਪੱਕੇ ਕਸਟਮਰ ਹੈਗੇ ਆ ਜੀ, ਉਹਨਾਂ ਦੇ WhatsApp group ਬਣੇ ਹੋਏ ਹੈਗੇ ਆ ਜੀ। ਉਹ ਇੱਥੋਂ ਉਸ ਦਿਨ ਦਾ ਗਰੁੱਪ ਦਾ ਮੈਸੇਜ ਪੈ ਜਾਣਾ ਹੈਗਾ ਜੀ ਵੀ ਮਤਲਬ ਗੱਡੀ ਆ ਰਹੀ ਹੈ, ਇਹ ਇਹ ਵੈਰਾਈਟੀ ਹੈਗੀ ਆ ਸਬਜ਼ੀ ਦੀ, ਵਿੱਚ ਰੇਟ ਵੀ ਮੈਂਸ਼ਨ ਹੋ ਜਾਣਾ ਹੈਗਾ ਜੀ। ਉਹ ਗੱਡੀ ਉੱਥੇ ਜਾ ਕੇ ਖੜ੍ਹ ਜਾਂਦੀ ਹੈ ਜੀ, ਕਸਟਮਰਾਂ ਨੂੰ ਮੈਸੇਜ ਲੱਗ ਜਾਂਦਾ ਔਰ ਕਸਟਮਰ ਆਪਣੇ ਆਪ ਆ ਕੇ ਉੱਥੋਂ ਮਤਲਬ ਔਰਗੈਨਿਕ ਜਿਹੜੀ ਸਬਜ਼ੀ ਹੁੰਦੀ ਹੈ ਇਹ ਖਰੀਦ ਲੈਂਦੇ ਹੈਗੇ ਆ ਜੀ। ਨੌਜਵਾਨਾਂ ਨੂੰ ਮੇਰਾ ਇਹੀ ਸੰਦੇਸ਼ ਆ ਵੀ ਆਪਾਂ ਜਿੱਦਾਂ ਕੰਮ ਤਾਂ ਕਰ ਹੀ ਰਹੇ ਹਾਂ ਬਹੁਤ ਸਮੇਂ ਤੋਂ, ਪਰ ਆਪਾਂ ਅਲੱਗ-ਅਲੱਗ ਹੋ ਕੇ ਕਰ ਰਹੇ ਹਾਂ। ਜਿੱਦਾਂ ਹੁਣ ਇਹ ਗੌਰਮੈਂਟ ਐਫ ਪੀ ਓ ਬਣਾ ਰਹੀ ਆ, ਉਹਦੇ ਵਿੱਚ ਸਹਾਇਤਾ ਵੀ ਦੇ ਰਹੀ ਆ, ਮਾਲੀ ਸਹਾਇਤਾ ਵੀ ਦੇ ਰਹੀ ਆ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਐਫ ਪੀ ਓ ਦੇ ਥਰੂ ਗਰੁੱਪ ਬਣਾ ਕੇ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਆਪਣੀ ਤਾਕਤ ਆ ਜੋ ਵੱਧ ਸਕੇ। ਕੋਈ ਕਿਸਾਨ ਕੋਈ ਪੈਦਾਵਾਰ ਕਰਦਾ ਹੈ, ਕੋਈ ਕਿਸੇ ਫਸਲ ਦੀ ਪੈਦਾਵਾਰ ਕਰਦਾ ਹੈ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆ ਕਰਕੇ ਗਰੁੱਪ ਬਣਾ ਕੇ ਉਹਦੇ ਵਿੱਚ ਆਪਾਂ ਖੁਦ ਹੀ ਮਾਰਕੀਟ ਕਰੀਏ, ਖੁਦ ਹੀ ਪ੍ਰੋਸੈਸ ਕਰੀਏ, ਖੁਦ ਹੀ ਪੈਦਾਵਾਰ ਕਰੀਏ, ਤਾਂ ਜੋ ਆਪਣੀ ਜਿਹੜੀ ਆ ਆਮਦਨ ਦੇ ਵਿੱਚ ਵਾਧਾ ਹੋ ਸਕੇ ਜੀ। ਜਿੱਦਾਂ ਹੁਣ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਹੈਗੀਆਂ ਜੀ, ਔਰ ਆਪਾਂ ਨੂੰ ਜੈਵਿਕ ਖੇਤੀ ਵੱਲ ਮੁੜਨਾ ਹੀ ਪੈਣਾ ਹੈ, ਚਾਹੇ ਅੱਜ ਮੁੜ ਲਓ, ਚਾਹੇ ਕੁਝ ਸਮਾਂ ਨੁਕਸਾਨ ਕਰਾ ਕੇ ਫਿਰ ਮੁੜ ਲਓ। ਮੇਰਾ ਨੌਜਵਾਨ ਕਿਸਾਨਾਂ ਨੂੰ ਸੰਦੇਸ਼ ਹੈ ਕਿ ਜੈਵਿਕ ਖੇਤੀ ਕਰੋ ਔਰ ਆਪਣੇ ਸਰੀਰ ਨੂੰ ਤੰਦਰੁਸਤ ਬਣਾਓ।
ਫਿਰ ਆ ਜਾਂਦਾ ਹੈਗਾ ਵੀ ਆਪਣੀ ਫਸਲ ਆ ਜਿਹੜੀ ਆਪਾਂ ਪੈਦਾਵਾਰ, ਕੁਦਰਤੀ ਖੇਤੀ ਵਾਲੇ ਕਿਸਾਨ ਜਿਹੜੇ ਉਹ ਪੈਦਾਵਾਰ ਵੱਲ ਘੱਟ ਸੋਚਣ, ਕੁਆਲਿਟੀ ਅਤੇ ਕੁਆਂਟਿਟੀ, ਮੰਨ ਲਓ ਕੁਆਂਟਿਟੀ ਤੁਹਾਡੀ ਘੱਟ ਹੋ ਸਕਦੀ ਪਰ ਤੁਹਾਡੀ ਕੁਆਲਿਟੀ ਹੈ ਜਿਹੜੀ ਉਹ ਜ਼ਿਆਦਾ ਹੋਵੇ।
ਉਹਦਾ ਜਿਹੜਾ ਰੇਟ ਸੈੱਟ ਕਰਨਾ, ਉਹ ਤੁਹਾਡਾ ਟਾਰਗੇਟ ਹੋਵੇ ਵੀ ਪਰ ਏਕੜ ਮੈਂ ਕਿੰਨੇ ਕਮਾਉਣਾ ਚਾਹੁੰਦਾ। ਮੰਨ ਕੇ ਚੱਲੋ ਬਈ ਆਪਣੀ ਕਣਕ ਦਾ ਜਿਹੜਾ ਝਾੜ ਹੈਗਾ ਉਹ ਦਸ ਕੁਆਂਟਲ ਆਇਆ ਹੈਗਾ, ਤਾਂ ਦਸ ਕੁਆਂਟਲ ਦਾ ਰੇਟ ਤੁਸੀਂ ਦੇਖਣਾ ਵੀ ਮੈਂ ਚਾਲੀ ਹਜ਼ਾਰ ਕਮਾਉਣਾ ਕਿੱਲੇ ਦਾ, ਦੂਜੀ ਕਣਕ ਦੇ ਬਰਾਬਰ ਕਰਨਾ, ਤਾਂ ਤੁਹਾਡੀ ਚਾਰ ਹਜ਼ਾਰ ਰੁਪਈਆ ਪਰ ਕੁਆਂਟਲ ਆਊਗੀ। ਜੇ ਤੁਹਾਨੂੰ ਲੱਗਦਾ ਹੈਗਾ ਵੀ ਨਹੀਂ ਮੈਂ ਘੱਟ ਕਰਾਂ, ਤੁਸੀਂ ਉਹਨੂੰ ਪ੍ਰੋਸੈਸ ਕਰਕੇ ਵੇਚੋ, ਉਹਦਾ ਦਲੀਆ ਬਣਾਓ, ਉਹਦਾ ਆਟਾ ਬਣਾਓ। ਦਲੀਆ ਹੁਣ ਪੰਜਾਹ ਤੋਂ ਸੱਠ ਰੁਪਏ ਕਿੱਲੋ ਚੱਲ ਰਿਹਾ, ਤੇ ਆਪਾਂ ਉਹ ਪ੍ਰੋਸੈਸਿੰਗ ਵਾਲੇ ਪਾਸੇ ਨੂੰ ਛੱਡ ਕੇ ਆਪਾਂ ਹਜੇ ਵੀ ਡਿਪੈਂਡ ਹੈਗੇ ਵੀ ਕੋਈ ਆਊਗਾ ਤੇ ਸਾਡੇ ਤੋਂ ਚੀਜ਼ ਖਰੀਦੂਗਾ, ਇਹ ਕਦੇ ਨਹੀਂ ਹੋ ਸਕਦਾ। ਆਪਾਂ ਕੋਸ਼ਿਸ਼ ਕਰੀਏ ਵੀ ਜਿਹੜੇ ਆਪਣੇ ਨੌਜਵਾਨ ਮੁੰਡੇ ਨੇ ਉਹ ਮਾਰਕੀਟਿੰਗ ਵਾਲੇ ਪਾਸੇ ਹੋਣ। ਅਸੀਂ ਹੁਣ ਇੱਥੇ ਜਿਹੜਾ ਖੋਸਾ ਪਾਂਡੋ ਵਰਕ ਕਰ ਰਹੇ ਹੈਗੇ, ਸਾਡੀ ਟੀਮ ਇੱਕ ਹਰਿਆਵਲ ਗਰੁੱਪ ਹੈਗਾ, ਉਹਦੇ 'ਚ ਅਸੀਂ ਇੱਕ ਐਫ ਪੀ ਓ ਬਣਾਈ ਹੈਗੀ ਹੈ ਜਿਹਦੇ ਸਾਡੇ ਤਿੰਨ ਸੌ ਦਸ ਮੈਂਬਰ ਨੇ। ਉਹਦੇ 'ਚ ਅਸੀਂ ਕੀ ਕੀਤਾ ਹੈਗਾ ਵੀ ਖੇਤੀ ਦੀਆਂ ਲਾਗਤਾਂ ਨੂੰ ਕਿੱਦਾਂ ਘਟਾ ਸਕਦੇ ਹੈਗੇ। ਖੇਤੀ ਦੀਆਂ ਲਾਗਤਾਂ ਕਿੱਥੇ ਹੈਗੀਆਂ? ਕੁਦਰਤੀ ਖੇਤੀ ਵੱਲ ਹਰੇਕ ਬੰਦਾ ਆਉਣਾ ਚਾਹੁੰਦਾ, ਉਹਦੀਆਂ ਮਜਬੂਰੀਆਂ ਨੇ, ਪਰ ਉਹ ਜਿਹੜੇ ਚੱਕਰ 'ਚ ਫਸਿਆ ਹੋਇਆ ਕੈਮੀਕਲ ਵਾਲੇ ਚੱਕਰ 'ਚ, ਉਹਦੇ 'ਚ ਕੀ ਹੈਗਾ, ਸ਼ਾਹੂਕਾਰਾਂ ਦਾ ਵਿਆਜ ਹੈਗਾ, ਸਾਰੇ ਕੁੜੀਆਂ ਦੇ ਵਿਆਹ ਕਰਨੇ, ਉਹਦੇ 'ਚ ਫਸਿਆ ਹੋਇਆ। ਹੁਣ ਆਪਾਂ ਉਹਦੀਆਂ ਲਾਗਤਾਂ ਕਿੱਦਾਂ ਘਟਾ ਸਕਦੇ ਹਾਂ? ਅਸੀਂ ਤਿੰਨ ਸੌ ਦਸ ਮੈਂਬਰ ਇਕੱਠੇ ਹੋਏ ਹਾਂ ਇਹਦੇ 'ਚ। ਉਹਦੇ 'ਚ ਜਿੰਨੇ ਉਹਨੇ ਮੰਨ ਲਓ ਪੈਸਟੀਸਾਈਡ ਖਰੀਦਣਾ, ਸਿੱਧਾ ਖਰੀਦਣਾ, ਉਹ ਸਿੱਧਾ ਆਪਾਂ ਡੀਲਰ ਤੋਂ ਉਹਨੂੰ ਉਹਦੇ ਤੱਕ ਪਹੁੰਚਦਾ ਕਰਨਾ, ਉਹਦੇ ਨਾਲ ਤੀਹ ਤੋਂ ਪੈਂਤੀ ਪਰਸੈਂਟ ਕੋਸਟ ਉਹਦੀ ਘਟੂਗੀ। ਦੂਜਾ ਫੀਡ ਦੇ ਖਰਚੇ ਆ ਜਿਹੜੇ, ਅਸੀਂ ਕੁਦਰਤੀ ਖੇਤੀ ਵਿੱਚ ਕੀ ਕਰਦੇ ਹੈਗੇ, ਆਪਦੀ ਫੀਡ ਪਸ਼ੂਆਂ ਦੀ ਆਪ ਪੈਦਾ ਕਰਦੇ ਹਾਂ। ਮੇਰੇ ਪਿੱਛੇ ਵੀ ਤੁਸੀਂ ਦੇਖੋਗੇ ਜਿੰਨਾ ਨਦੀਨ ਹੈਗਾ, ਇੱਥੋਂ ਨਦੀਨ ਵੱਢ ਕੇ ਜਿਹੜੇ ਸਾਡੇ ਨਾਲ ਕੰਮ ਕਰਦੇ ਨੇ ਉਹ ਆਪਦੇ ਖੇਤ ਪਸ਼ੂਆਂ ਨੂੰ ਚਾਰੇ ਲਈ ਯੂਜ਼ ਕਰਦੇ ਨੇ। ਹਾਲਾਂਕਿ ਆਪਣੇ ਖੇਤਾਂ 'ਚੋਂ ਇਹ ਸਾਰਾ ਕੰਮ ਖਤਮ ਹੋ ਚੁੱਕਿਆ। ਦੂਸਰੇ ਨਾਲ ਨਾਲ ਆ ਗਿਆ, ਅਸੀਂ ਹਲਦੀ ਦੀ ਪ੍ਰੋਸੈਸਿੰਗ 'ਤੇ ਜ਼ਿਆਦਾ ਕੰਮ ਕਰਦੇ ਹੈਗੇ ਹਾਂ। ਹੁਣ ਜਿਹੜੀ ਐਫ ਪੀ ਓ ਦੇ ਵਿੱਚ ਵੀ ਅਸੀਂ ਵਰਕ ਕਰਦੇ ਪਏ ਹਾਂ, ਅਸੀਂ ਕਿਸਾਨਾਂ ਨੂੰ ਹਲਦੀ ਦੀ ਖੇਤੀ ਕਰਵਾ ਰਹੇ ਹਾਂ। ਹਲਦੀ ਦੀ ਖੇਤੀ ਦੇ ਵਿੱਚ ਫਾਇਦਾ ਕੀ ਹੈਗਾ ਵੀ ਇੱਕ ਤਾਂ ਆਪਣਾ ਫਸਲੀ ਚੱਕਰ ਬਚਦਾ, ਆਪਾਂ ਕਣਕ ਝੋਨੇ 'ਚੋਂ ਬਾਹਰ ਆਉਂਦੇ ਹਾਂ। ਦੂਜਾ ਹੈਗਾ ਵੀ ਇਹਨੂੰ ਜ਼ਿਆਦਾ ਖਾਦਾਂ ਦੀ ਲੋੜ ਹੀ ਨਹੀਂ। ਤੁਹਾਡੇ ਕੋਲੇ ਪਰਾਲੀ ਹੋਣੀ ਚਾਹੀਦੀ ਹੈ, ਤਾਂ ਪਰਾਲੀ ਨਾਲ ਤੁਸੀਂ ਇਹਨੂੰ ਮਲਚ ਕਰਕੇ ਢੱਕ ਦੇਣਾ ਹੈਗਾ। ਤਾਂ ਇਹਦੇ 'ਚ ਕੀ ਹੈਗਾ ਵੀ ਹਲਦੀ ਜਿਹੜੀ ਹੈਗੀ ਤੁਸੀਂ ਕੱਢ ਕੇ ਉਹਨੂੰ ਪ੍ਰੋਸੈਸ ਕਰਕੇ ਵੇਚਣਾ ਹੈਗਾ। ਤਾਂ ਹੁਣ ਜਿਹੜੀ ਸਾਡੀ ਸ਼ੁਰੂਆਤ ਸੀ ਅੱਧੇ ਕਿੱਲੇ ਤੋਂ ਹਲਦੀ ਦੀ ਹੋਈ ਸੀ, ਅੱਜ ਸਾਡੇ ਕੋਲੇ ਸਾਢੇ ਛੇ ਏਕੜ ਹਲਦੀ ਦੇ ਨੇ। ਤਾਂ ਹਲਦੀ ਇੱਕ ਕੁਦਰਤੀ ਖੇਤੀ ਦਾ ਵਧੀਆ ਪ੍ਰੋਡਕਟ ਹੈਗਾ। ਦੂਜਾ, ਜਿਹੜੇ ਆਪਣੇ ਨੌਜਵਾਨ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਜਿਹੜੀ ਪੜ੍ਹਾਈ ਕਰਨੀ ਚਾਹੀਦੀ ਹੈਗੀ, ਇਹ ਮੇਰਾ ਇੱਕ ਸੁਨੇਹਾ ਹੀ ਆ ਨਾਲ ਨਾਲ ਕੁਦਰਤੀ ਖੇਤੀ ਦੇ, ਵੀ ਉਹਨਾਂ ਨੂੰ ਜਿਹੜੀ ਪੜ੍ਹਾਈ ਕਰਨੀ ਚਾਹੀਦੀ ਹੈ ਉਹ ਐਗਰੀਕਲਚਰ ਦੇ ਨਾਲ ਬੇਸਡ ਪ੍ਰੋਸੈਸਿੰਗ ਵਾਲੀ ਕਰਨੀ ਚਾਹੀਦੀ ਹੈ, ਤਾਂ ਜੋ ਆਪਣਾ ਬ੍ਰਾਂਡ ਬਣਾ ਕੇ ਖੁਦ ਇਹਨੂੰ ਵੇਚ ਸਕਣ। ਤਾਂ ਇਹਦੇ ਨਾਲ ਨਾਲ ਹੀ ਆਪਾਂ ਜਿਹੜੇ ਲੋਕਲ ਤੁਹਾਡੇ ਟ੍ਰੇਨਿੰਗ ਸੈਂਟਰ ਹੈਗੇ ਨੇ ਉੱਥੋਂ ਟ੍ਰੇਨਿੰਗ ਲੈ ਸਕਦੇ ਹਾਂ। ਅਸੀਂ ਜਿਹੜਾ ਹੈਗਾ ਕਿਸਾਨਾਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਕੁਦਰਤੀ ਖੇਤੀ ਦੀ ਟ੍ਰੇਨਿੰਗ ਛੋਟੇ ਛੋਟੇ ਪਾਰਟਾਂ 'ਚ ਦਿੰਦੇ ਹਾਂ ਵੀ ਉਹ ਆਪਦੇ ਲਈ ਪੈਦਾ ਕਰਨਾ ਸਿੱਖੇ। ਤਾਂ ਦੂਜਾ ਹੈਗਾ ਵੀ ਜਿਹੜਾ ਉਹਦਾ ਸਮਾਨ ਹੈਗਾ ਉਹਦੇ ਅਸੀਂ ਹੁਣ ਅੱਗੇ ਐਫ ਪੀ 'ਚ ਉਹਦੇ ਵੇਚਣ 'ਚ ਹੈਲਪ ਕਰ ਰਹੇ ਹਾਂ। ਜਿੱਦਾਂ ਕੋਈ ਮੂੰਗੀ ਪੈਦਾ ਕਰੇਗਾ, ਤਾਂ ਮੂੰਗੀ ਦਾ ਅਸੀਂ ਜਿਹੜਾ ਮਾਰਕੀਟ ਰੇਟ ਹੋਊਗਾ ਉਹ ਦੇਖ ਕੇ ਉਹਦੇ ਨਾਲ ਕੁਛ ਪਰਸੈਂਟ ਅਸੀਂ ਉਹਨੂੰ ਵਾਧੇ 'ਚ ਦੇਵਾਂਗੇ। ਇੱਦਾਂ ਹੀ ਹੁਣ ਅਸੀਂ ਸਰ੍ਹੋਂ ਦੀ ਖਰੀਦ ਕਰਨੀ ਹੈਗੀ, ਸਰ੍ਹੋਂ ਦੀ ਖਰੀਦ ਕੀ ਕਰਨੀ ਹੈਗੀ ਆ, ਤੇ ਸਰ੍ਹੋਂ ਦੀ ਖਰੀਦ ਦਾ ਰੇਟ ਅਸੀਂ ਦੇਖਾਂਗੇ ਮਾਰਕੀਟ 'ਚ ਕੀ ਹੈ, ਉਹਦੀ ਕੁਆਲਿਟੀ ਦੇ ਮੁਤਾਬਕ ਉਹਨੂੰ ਵਾਧੇ 'ਚ ਦੇਵਾਂਗੇ। ਤੇ ਹੁਣ ਅਸੀਂ ਕੌਣ ਆ? ਅਸੀਂ ਵੀ ਧੀਆਂ ਪੁੱਤ ਤਾਂ ਫਾਰਮਰ ਦੇ ਹੀ ਹੈਗੇ, ਤਾਂ ਆਪਾਂ ਕੋਸ਼ਿਸ਼ ਕਰੀਏ ਗਰੁੱਪ ਬਣਾ ਕੇ ਖੇਤੀ ਕਰੀਏ। ਜਿਹੜਾ ਆਸੇ-ਪਾਸੇ ਆਪਣੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਵੀ ਲੋਕ ਚੱਲਦੇ ਨੇ, ਉਹਨਾਂ ਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਉਹਨਾਂ ਨੂੰ ਫੂਡ ਦੀ ਲੋੜ ਆ, ਉਹਨਾਂ ਨੂੰ ਭੋਜਨ ਦੀ ਲੋੜ ਆ। ਜੇ ਆਪਾਂ ਉਸ ਭੋਜਨ ਨੂੰ ਪ੍ਰੋਸੈਸ ਕਰਕੇ ਆਪਦੇ ਬ੍ਰਾਂਡ 'ਚ ਉਹਨਾਂ ਦੇ ਘਰੇ ਪਹੁੰਚਾ ਸਕੇ ਤਾਂ ਆਪਣਾ ਮੁਨਾਫਾ ਹੋਊਗਾ, ਆਪਾਂ ਸਾਰੇ ਬਚ ਸਕਦੇ ਹਾਂ। ਖੇਤੀ ਆ ਜਿਹੜੀ ਉਹ ਸਾਰਿਆਂ ਨੂੰ ਰੁਜ਼ਗਾਰ ਦਿੰਦੀ ਹੈ। ਖੇਤੀ ਦੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇੱਕ ਬੰਦੇ ਨੂੰ ਲੋੜ ਆ, ਤੇ ਉਹ ਉਹ ਲੋੜ ਨੂੰ ਜੇ ਆਪਾਂ ਪੂਰੀ ਕਰਤੀ, ਉਹ ਪਲਾਨ ਨੂੰ ਆਪਾਂ ਸਮਝ ਗਏ, ਆਪਣੇ ਵਰਗਾ ਅਮੀਰ ਕੋਈ ਨਹੀਂ, ਤੇ ਆਪਾਂ ਫਾਹਾ ਲੈਣੋਂ ਵੀ ਬਚ ਜਾਂਗੇ। ਆਪਾਂ ਉਹ ਢਾਂਚੇ ਨੂੰ ਸਮਝ ਗਏ, ਆਪਾਂ ਪੈਦਾਵਾਰ ਨਾ ਕਰੀਏ, ਕਿਉਂਕਿ ਅੱਜ ਤੋਂ ਪਹਿਲਾਂ ਆਪਾਂ ਜਦੋਂ ਪੈਦਾਵਾਰ ਘੱਟ ਸੀ ਤਾਂ ਗਿੱਲਾ ਧਾਨ ਵੀ, ਗਿੱਲੀ ਕਣਕ ਵੀ ਵਿਕਦੀ ਰਹੀ ਹੈ। ਤੇ ਅੱਜ ਜਦੋਂ ਆਪਾਂ ਪੈਦਾਵਾਰ ਦੇ ਢੇਰ ਲਾਤੇ, ਮੰਡੀਆਂ 'ਚ ਢੇਰ ਲਾਤੇ, ਤੇ ਅੱਜ ਆਪਾਂ ਸੱਤ ਸੱਤ ਦਿਨ ਮੰਡੀਆਂ 'ਚ ਬੈਠੇ ਹਾਂ। ਤਾਂ ਇਹ ਆਪਾਂ ਪੈਦਾਵਾਰ ਛੱਡ ਕੇ ਇੱਕ ਢਾਂਚੇ ਨੂੰ ਸਮਝ ਗਏ। ਜਿੰਨੇ ਵੀ ਪਰਿਵਾਰ ਨੇ ਆਪਣੇ ਖੇਤੀ ਕਰਨ ਵਾਲੇ ਨੇ, ਉਹਨਾਂ ਨੂੰ ਮੈਂ ਕਹਾਂਗਾ ਬਈ ਹੋਰ ਤੁਸੀਂ ਬਾਹਲਾ ਨਹੀਂ ਕਰ ਸਕਦੇ, ਇੱਕ ਆਪਦਾ ਰਸੋਈ ਦਾ ਮਾਡਲ ਬਦਲ ਦਿਓ, ਉਹਦੇ 'ਚ ਘਾਟਾ ਕੋਈ ਨਹੀਂ ਗਾ। ਜਿੰਨੀ ਚੀਜ਼ ਤੁਹਾਨੂੰ ਰਸੋਈ 'ਚ ਲੋੜ ਆ ਉਨੀ ਤੁਸੀਂ ਆਪਦੇ ਖੇਤ 'ਚ ਪੈਦਾ ਕਰਨੀ ਸ਼ੁਰੂ ਕਰ ਦਿਓ।
ਜੇ ਅਸੀਂ ਗੱਲ ਕਰੀਏ ਤਾਂ ਇਸ ਕੰਮ ਦੇ ਵਿੱਚ ਜ਼ਿਲ੍ਹਾ ਮੋਗਾ ਦਾ ਪਿੰਡ ਖੋਸਾ ਪਾਂਡੋ, ਉੱਥੋਂ ਦੇ ਕਿਸਾਨਾਂ ਨੇ ਹੰਭਲਾ ਮਾਰ ਕੇ ਇਸ ਪਾਸੇ ਵੱਲ ਪਿਛਲੇ ਲੰਮੇ ਸਮੇਂ ਤੋਂ ਉਹ ਤੁਰੇ ਹੋਏ ਆ। ਉਹ ਆਪਣੇ ਖੇਤਾਂ ਦੇ ਵਿੱਚ ਵੱਖ-ਵੱਖ ਫਸਲਾਂ ਜੈਵਿਕ ਤਰੀਕੇ ਦੇ ਨਾਲ ਜਿਹੜੀਆਂ ਉਹ ਪੈਦਾ ਕਰ ਰਹੇ ਆ, ਜਿਸ ਦੇ ਵਿੱਚ ਮੁੱਖ ਤੌਰ ਤੇ ਉਹ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਆ। ਸਬਜ਼ੀਆਂ ਨੂੰ ਬਿਨਾਂ ਕੋਈ ਰਸਾਇਣ ਪਾਇਆ ਜੈਵਿਕ ਤਰੀਕੇ ਦੇ ਨਾਲ ਉਹ ਸਬਜ਼ੀਆਂ ਪੈਦਾ ਕਰ ਰਹੇ ਆ। ਇਸ ਤੋਂ ਇਲਾਵਾ ਉਹ ਹੋਰ ਵੀ ਵੱਖ-ਵੱਖ ਫਸਲਾਂ ਜਿਵੇਂ ਕਣਕ ਹੈਗੀ ਆ, ਕਮਾਦ ਹੈਗਾ, ਉਹ ਵੀ ਜੈਵਿਕ ਤਰੀਕੇ ਦੇ ਨਾਲ ਉਹ ਪੈਦਾ ਕਰ ਰਹੇ ਆ। ਔਰ ਇਸ ਤੋਂ ਵੀ ਵੱਡੀ ਗੱਲ, ਸਾਡੇ ਉਹਨਾਂ ਕਿਸਾਨ ਵੀਰਾਂ ਨੇ ਇਕੱਠੇ ਹੋ ਕੇ ਇੱਕ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਜਿਹੜੀ ਹੈਗੀ ਆ ਉਹ ਐਫ ਪੀ ਓ ਬਣਾਈ ਆ, ਔਰ ਐਫ ਪੀ ਓ ਦੇ ਮਾਧਿਅਮ ਰਾਹੀਂ ਉਹ ਕਿਸਾਨ ਵੀਰ ਆਪਣੇ ਇਹਨਾਂ ਫਸਲਾਂ ਦਾ ਪੂਰਾ ਉਹ ਬ੍ਰਾਂਡਿੰਗ ਕਰਕੇ ਉਹ ਆਪ ਮੰਡੀਕਰਨ ਕਰ ਰਹੇ ਆ। ਔਰ ਜੈਵਿਕ ਖੇਤੀ ਦੇ ਵਿੱਚ ਸਾਨੂੰ ਸ਼ੁਰੂਆਤ ਓਨੀ ਕਰਨੀ ਚਾਹੀਦੀ ਆ ਜਿੰਨਾ ਸਾਡੇ ਮੰਡੀਕਰਨ ਦਾ ਸਾਡੇ ਕੋਲੇ ਪ੍ਰਬੰਧ ਹੋਵੇ। ਸੋ ਇਹਨਾਂ ਕਿਸਾਨ ਵੀਰਾਂ ਨੇ ਵੀ ਇਕੱਠੇ ਹੋ ਕੇ ਹੰਭਲਾ ਮਾਰਿਆ ਔਰ ਇਹ ਆਪਣੇ ਇੱਥੇ ਖੋਸਾ ਪਾਂਡੋ ਵਿਖੇ ਵੀ ਇਹਦਾ ਮੰਡੀਕਰਨ ਕਰਦੇ ਆ। ਇਸ ਤੋਂ ਇਲਾਵਾ ਇਹ ਮੋਗਾ ਤੇ ਆਸ-ਪਾਸ ਦੇ ਸ਼ਹਿਰ ਹੈਗੇ ਆ, ਉੱਥੇ ਵੀ ਆਪਣੀਆਂ ਸਬਜ਼ੀਆਂ ਮੰਡੀ ਦੇ ਵਿੱਚ ਜਾ ਕੇ, ਬਾਜ਼ਾਰ ਦੇ ਵਿੱਚ ਜਾ ਕੇ ਖੁਦ ਵੇਚ ਕੇ ਆਉਂਦੇ ਆ। ਤਾਂ ਉਹਦੇ ਨਾਲ ਸਾਡਾ ਜਿਹੜਾ ਫਸਲਾਂ ਦਾ ਸਾਨੂੰ ਮੰਡੀਕਰਨ ਵੀ ਸੌਖਾ ਹੋ ਜਾਂਦਾ, ਕਿਉਂਕਿ ਜਦੋਂ ਇੱਕ ਇੱਕ ਕਿਸਾਨ ਸਾਡਾ ਜਾ ਕੇ ਖੁਦ ਮੰਡੀਕਰਨ ਕਰਦਾ, ਫਿਰ ਉਹਨੂੰ ਕਈ ਵਾਰ ਮੁਸ਼ਕਲ ਪੇਸ਼ ਆਉਂਦੀ ਆ ਵੀ ਉਹ ਖੇਤ ਦੇ ਵਿੱਚ ਕੰਮ ਕਰੇ ਜਾਂ ਆਪਣੀਆਂ ਫਸਲਾਂ ਦਾ ਮੰਡੀਕਰਨ ਕਰੇ। ਪਰੰਤੂ ਸਾਡੇ ਜਦੋਂ ਕਿਸਾਨ ਇਸ ਤਰ੍ਹਾਂ ਇਕੱਠੇ ਹੋ ਕੇ ਉਹ ਸੈਲਫ ਹੈਲਪ ਗਰੁੱਪ ਬਣਾ ਲੈਂਦੇ ਆ ਜਾਂ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਲੈਂਦੇ ਆ, ਤਾਂ ਉਹਨਾਂ ਨੂੰ ਪੈਦਾਵਾਰ ਦੇ ਨਾਲ ਨਾਲ ਮੰਡੀਕਰਨ ਦੇ ਵਿੱਚ ਵੀ ਜਿਹੜਾ ਉਹ ਸੌਖ ਰਹਿੰਦੀ ਆ, ਕਿਉਂਕਿ ਕੁਝ ਕਿਸਾਨ ਵੀਰ ਉਹ ਉਹਦੀ ਪੈਦਾਵਾਰ ਦੇ ਨਾਲ ਜੁੜੇ ਹੁੰਦੇ ਆ, ਕੁਝ ਕਿਸਾਨ ਵੀਰ ਸਾਡੇ ਜਿਹੜੇ ਉਹਦੀ ਮੰਡੀਕਰਨ ਕਰਦੇ ਰਹਿੰਦੇ ਆ। ਔਰ ਇਹਨਾਂ ਕਿਸਾਨ ਵੀਰਾਂ ਨੇ ਵੀ ਇਹੀ ਹੰਭਲਾ ਮਾਰਿਆ। ਇਹਨਾਂ ਨੇ ਮੋਗੇ ਦੇ ਵਿੱਚ ਖੋਸਾ ਪਾਂਡੋ ਦੇ ਵਿੱਚ ਗਰੁੱਪ ਬਣਾ ਕੇ ਕੁਝ ਕਿਸਾਨ ਵੀਰਾਂ ਨੇ ਜ਼ਿੰਮੇਵਾਰੀ ਸਾਂਭੀ ਹੋਈ ਆ, ਜਿਹੜੇ ਉਹ ਫਸਲਾਂ ਪੈਦਾ ਕਰਦੇ ਨੇ। ਕੁਝ ਕਿਸਾਨ ਵੀਰ ਉਹਨਾਂ ਨੂੰ ਸਾਫ਼ ਸਫਾਈ ਕਰਕੇ ਉਹਨਾਂ ਨੂੰ ਪੈਕਟ ਬਣਾ ਕੇ ਦਿੰਦੇ ਆ, ਔਰ ਕੁਝ ਕਿਸਾਨ ਵੀਰ ਉਹਨਾਂ ਨੇ ਜ਼ਿੰਮੇਵਾਰੀ ਸਾਂਭੀ ਹੋਈ ਆ, ਉਹਦਾ ਉਹ ਮੋਗੇ ਤੇ ਆਸ-ਪਾਸ ਦੇ ਸ਼ਹਿਰਾਂ ਦੇ ਵਿੱਚ ਜਾ ਕੇ ਜਿਹੜਾ ਉਹ ਮੰਡੀਕਰਨ ਕਰਦੇ ਆ। ਔਰ ਸਾਡੇ ਇਹਨਾਂ ਕਿਸਾਨ ਵੀਰਾਂ ਨੇ ਜਿਹੜਾ ਹਰਿਆਵਲ ਫਾਰਮਰ ਪ੍ਰੋਡਿਊਸਰ ਸੁਸਾਇਟੀ ਬਣਾਈ ਹੋਈ ਆ, ਜੋ ਸਾਡੇ ਇਲਾਕੇ ਦੇ ਬਾਕੀ ਕਿਸਾਨਾਂ ਲਈ ਵੀ ਜਿਹੜਾ ਉਹ ਚਾਨਣ ਮਨਾਰਾ ਬਣੀ ਹੋਈ ਆ। ਔਰ ਮੈਂ ਬਾਕੀ ਕਿਸਾਨ ਵੀਰਾਂ ਨੂੰ ਵੀ ਅਪੀਲ ਕਰਦਾ ਵੀ ਸਾਡੇ ਇਹਨਾਂ ਕਿਸਾਨ ਵੀਰਾਂ ਤੋਂ ਸੇਧ ਲੈ ਕੇ ਉਹ ਵੀ ਆਪੋ ਆਪਣੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਜਿਹੜੀ ਉਹ ਔਰਗੈਨਿਕ ਫਾਰਮਿੰਗ ਵੱਲ ਜ਼ਿਆਦਾ ਰੁਝਾਨ ਕਰਨ, ਔਰ ਇਸੇ ਤਰ੍ਹਾਂ ਸੈਲਫ ਹੈਲਪ ਗਰੁੱਪ ਬਣਾ ਕੇ ਜਾਂ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਆਪਣਾ ਮੰਡੀਕਰਨ ਵੀ ਖੁਦ ਕਰਨ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਔਰਗੈਨਿਕ ਫਸਲਾਂ ਦੀ ਕਾਸ਼ਤ ਵੀ ਕਰ ਸਕੀਏ ਔਰ ਖੁਦ ਮੰਡੀਕਰਨ ਕਰਕੇ ਵੱਧ ਤੋਂ ਵੱਧ ਜਿਹੜਾ ਉਹ ਮੁਨਾਫਾ ਵੀ ਲੈ ਸਕੀਏ।
ਅੱਜ ਦੀ ਖੇਤੀ ਬਹੁਤ ਹੀ ਤਕਨੀਕੀ ਹੋ ਗਈ ਹੈ, ਪਰ ਜੈਵਿਕ ਖੇਤੀ ਇੱਕ ਸਧਾਰਨ ਖੇਤੀ ਹੈ। ਜੈਵਿਕ ਖੇਤੀ ਕਰ ਰਹੇ ਬਹੁਤ ਸਾਰੇ ਕਿਸਾਨ ਰਸਾਇਣਿਕ ਖੇਤੀ ਨਾਲੋਂ ਵੱਧ ਲਾਭ ਕਮਾ ਰਹੇ ਹਨ। ਅੱਜ ਲੋੜ ਹੈ ਕਿ ਆਪਣੀ ਖੇਤੀ ਨੂੰ ਪੁਰਾਤਨ ਢੰਗਾਂ ਨਾਲ ਕੀਤਾ ਜਾਵੇ ਤਾਂ ਜੋ ਖੇਤੀ ਖਰਚਿਆਂ ਨੂੰ ਵੀ ਘੱਟ ਕੀਤਾ ਜਾਵੇ, ਨਾਲ ਹੀ ਵਾਤਾਵਰਨ ਅਤੇ ਸਾਡੇ ਧਰਤੀ ਹੇਠਲੇ ਪਾਣੀ ਦੀ ਸੁਚੱਜੀ ਸੰਭਾਲ ਕੀਤੀ ਜਾ ਸਕੇ। ਪੰਜਾਬ ਦੇ ਕਿਸਾਨਾਂ ਲਈ ਜੈਵਿਕ ਖੇਤੀ ਨੂੰ ਅਪਣਾਉਣਾ ਸਮੇਂ ਦੀ ਮੁੱਖ ਮੰਗ ਹੈ।